ਇੱਕ ਔਰਤ ਜਿਸ ਦੀ ਮੌਤ ਹੋ ਚੁੱਕੀ ਆ ਤੇ ਘਰ ਵਿੱਚ ਉਹਦੀਆਂ ਅੰਤਮ ਰਸਮਾਂ ਚੱਲ ਰਹੀਆਂ ਨੇ ਤੇ ਦੂਸਰੇ ਪਾਸੇ ਉਹਦਾ ਘਰ ਵਾਲਾ ਬੁਰੀ ਤਰ੍ਹਾਂ ਰੋ ਕੁਰਲਾ ਰਿਹਾ ਤੇ ਉਹ ਔਰਤ ਆਪਣੀ ਅਰਥੀ ਤੋਂ ਉੱਠ ਕੇ ਖੜੀ ਹੋ ਜਾਂਦੀ ਹੈ। ਜਦੋਂ ਉਹਦਾ ਪਤੀ ਉਹਦਾ ਨਾਮ ਸੁਮਿਤਰਾ ਲੈ ਕੇ ਉਹਦੇ ਵੱਲ ਵੱਧਦਾ ਤੇ ਉਹਨੂੰ ਗਲ ਲਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਆਪਣੇ ਪਤੀ ਨੂੰ ਬਹੁਤ ਜ਼ੋਰ ਦੀ ਧੱਕਾ ਮਾਰਦੀ ਆ ਤੇ ਕਹਿੰਦੀ ਆ ਕਿ ਕੌਣ ਸੁਮਿਤਰਾ, ਮੈਂ ਤਾਂ ਸ਼ਿਵਾ ਤ੍ਰਿਪਾਠੀ ਆ। ਤੇ ਫੇਰ ਅੱਗੇ ਕੀ ਹੋਇਆ, ਇਸ ਕਹਾਣੀ ਬਾਰੇ ਜਾਣਾਂਗੇ। ਇਹ ਕਹਾਣੀ punar janam ਦੀ ਇੱਕ ਸੱਚੀ ਕਹਾਣੀ ਹੈ।
ਹੂੰ।
ਇਹ ਕਹਾਣੀ ਯੂਪੀ ਦੇ ਇੱਕ ਪਿੰਡ ਸ਼ਰੀਫਪੁਰਾ 'ਚ 1962 ਤੋਂ ਲੈ ਕੇ 25 ਦੇ ਸਮੇਂ ਦਰਮਿਆਨ ਵਾਪਰਦੀ ਹੈ।
ਅੱਛਾ।
ਉਸ ਪਿੰਡ ਦੇ ਵਿੱਚ ਇੱਕ ਪਰਿਵਾਰ ਹੁੰਦਾ ਹੈ, ਉਹਨਾਂ ਦੇ ਇੱਕ ਬੱਚੀ ਹੁੰਦੀ ਹੈ ਜਿਹਦਾ ਨਾਂ ਸੁਮਿਤਰਾ ਹੁੰਦਾ ਹੈ।
ਅੱਛਾ।
ਯੂਪੀ ਦਾ ਉਹ ਇੱਕ ਛੋਟਾ ਜਿਹਾ ਪਿੰਡ ਜਿੱਥੇ ਲੋਕਾਂ ਨੂੰ ਕੰਮ ਕਰਨ ਲਈ ਪਿੰਡ ਤੋਂ ਬਾਹਰ ਦੂਰ ਸ਼ਹਿਰ 'ਚ ਜਾਣਾ ਪੈਂਦਾ, ਕਈ ਲੋਕਾਂ ਨੂੰ ਉੱਥੇ ਜਾ ਕੇ ਰਿਹਾਇਸ਼ ਵੀ ਕਰਨੀ ਪੈਂਦੀ ਆ।
ਅੱਛਾ ਜੀ। ਹੂੰ।
ਤੇ ਇਹੀ ਕੁਛ ਸੁਮਿਤਰਾ ਦੇ ਪਰਿਵਾਰ 'ਚ ਵੀ ਹੋਇਆ।
ਹੂੰ।
ਸੁਮਿਤਰਾ ਆਪਣੇ ਮਾਂ-ਬਾਪ ਦੀ ਇਕਲੌਤੀ ਔਲਾਦ ਸੀਗੀ।
ਅੱਛਾ ਜੀ।
ਜਦੋਂ ਸੁਮਿਤਰਾ ਛੋਟੀ ਹੁੰਦੀ ਹੈ ਤਾਂ ਉਹਦੀ ਮਾਂ ਦੀ ਮੌਤ ਹੋ ਜਾਂਦੀ ਹੈ।
ਹੂੰ।
ਘਰ ਤਾਂ ਫਿਰ ਵੀ ਚਲਾਉਣਾ ਹੁੰਦਾ, ਚਲੋ ਦੁੱਖ ਦੀ ਘੜੀ ਹੁੰਦੀ ਹੈ। ਉਹਦਾ ਬਾਪ ਆਪਣੀ ਬੱਚੀ ਨੂੰ ਰਿਸ਼ਤੇਦਾਰਾਂ ਕੋਲ ਛੱਡ ਕੇ ਫਿਰ ਰੋਜ਼ੀ ਰੋਟੀ ਲਈ ਉਸ ਪਿੰਡ 'ਚੋਂ ਬਾਹਰ ਸ਼ਹਿਰ ਚਲਾ ਜਾਂਦਾ, ਜਿੱਥੋਂ ਉਹਦਾ ਗੇੜਾ ਘਰ ਵਿੱਚ ਮਹੀਨਿਆਂ ਬੱਧੀ ਲੱਗਦਾ।
ਅੱਛਾ। ਹੂੰ।
ਹੁਣ ਸੁਮਿਤਰਾ ਇੱਕ ਉਹ ਬੱਚੀ ਜਿਹਦੇ ਸਿਰ ਦੇ ਬਾਪ ਹੁੰਦਿਆਂ ਹੋਇਆਂ ਵੀ ਇਕੱਲਪੁਣਾ ਮਹਿਸੂਸ ਹੁੰਦਾ, ਜਦ ਕਿ ਮਾਂ ਦੁਨੀਆ ਤੋਂ ਜਾ ਚੁੱਕੀ ਆ।
ਅੱਛਾ।
ਇੱਕ ਬੱਚੇ ਨੂੰ ਇਸ ਤਰ੍ਹਾਂ ਇਕੱਲਿਆਂ ਰਹਿਣਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਉਹਦੇ ਬਾਪ ਨੇ ਪਹਿਲਾਂ ਹੀ ਉਹਨੂੰ ਮਤਲਬ ਮਾਂ ਦੀ ਮੌਤ ਤੋਂ ਬਾਅਦ ਰਿਸ਼ਤੇਦਾਰਾਂ ਦੇ ਘਰ ਛੱਡਤਾ ਸੀਗਾ।
ਅੱਛਾ। ਅੱਛਾ ਜੀ।
ਤਾਂ ਤਕਰੀਬਨ 13 ਸਾਲ ਦੀ ਉਮਰ ਦੇ ਵਿੱਚ ਉਹਦਾ ਬਾਪ ਫੈਸਲਾ ਲੈਂਦਾ ਕਿ ਸੁਮਿਤਰਾ ਦਾ ਵਿਆਹ ਕਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਸੁਮਿਤਰਾ ਨੇ ਬਚਪਨ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਉਮਰ 'ਚ ਇਕੱਲਪੁਣਾ ਬਹੁਤ ਵੇਖਿਆ ਸੀਗਾ।
ਅੱਛਾ ਜੀ।
ਉਹ ਮੋਹ ਤੋਂ ਸੱਖਣੀ ਕੁੜੀ ਸੀਗੀ।
ਅੱਛਾ। ਅੱਛਾ।
ਸੁਮਿਤਰਾ ਦਾ ਜਦੋਂ ਵਿਆਹ ਹੁੰਦਾ ਤਾਂ ਸਹੁਰਾ ਪਰਿਵਾਰ ਚੰਗਾ ਹੁੰਦਾ, ਘਰ ਵਿੱਚ ਸਾਰਾ ਕੁਝ ਵਧੀਆ ਚੱਲਣ ਲੱਗ ਪੈਂਦਾ। ਸੁਮਿਤਰਾ ਦਾ ਪਿਓ ਵੀ ਸੁਰਖਰੂ ਹੋ ਜਾਂਦਾ, ਬੇਫਿਕਰ ਰਹਿਣ ਲੱਗਦਾ ਕਿ ਚਲੋ ਮੇਰੀ ਬੱਚੀ ਨੂੰ ਸੁੱਖ ਦਾ ਸਾਹ ਆਇਆ, ਕਿਉਂਕਿ ਬਚਪਨ ਤੋਂ ਲੈ ਕੇ ਉਹਨੇ ਇਕੱਲਤਾ ਵੇਖੀ ਸੀਗੀ। ਫਿਰ ਵਿਆਹ ਨੂੰ ਥੋੜ੍ਹਾ ਸਮਾਂ ਹੁੰਦਾ ਕਿ ਸੁਮਿਤਰਾ ਦੇ ਘਰ ਇੱਕ ਬੇਟਾ ਪੈਦਾ ਹੁੰਦਾ।
ਹੂੰ।
ਘਰ 'ਚ ਸਾਰੇ ਖੁਸ਼ੀਆਂ ਮਨਾਉਂਦੇ ਆ, ਚੰਗਾ ਲੱਗਦਾ ਸਾਰਿਆਂ ਨੂੰ, ਕਿਉਂਕਿ ਸੁਮਿਤਰਾ ਘਰ ਵੀ ਸੰਭਾਲਦੀ ਹੁੰਦੀ ਆ, ਸਾਰੇ ਕੰਮ ਕਰਦੀ ਹੁੰਦੀ ਆ। ਉਹ ਪਿੰਡ ਦੇ ਵਿੱਚ ਘਰ ਦੇ ਬਹੁਤ ਸਾਰੇ ਕੰਮਾਂ ਲਈ ਔਰਤਾਂ ਨੂੰ ਵੀ ਪਿੰਡ ਤੋਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣਾ ਪੈਂਦਾ। ਜਿਵੇਂ ਸੁਮਿਤਰਾ ਘਰ ਦੇ ਕੰਮ ਕਰਦੀ ਸੀ, ਥੋੜ੍ਹਾ ਬਹੁਤ ਕਿਤੇ ਬਾਹਰ ਜਾਣਾ ਪੈਂਦਾ ਸੀ, ਖਾਸ ਕਰਕੇ ਪਾਣੀ ਭਰਨ ਲਈ ਵੀ ਉਹਨੂੰ ਬਾਹਰ ਜਾਣਾ ਪੈਂਦਾ ਸੀਗਾ।
ਅੱਛਾ।
ਤੇ ਉਹਦਾ ਪਤੀ ਇਸ ਕਰਕੇ ਉਹਦੀ ਦਿਆਨਤਦਾਰੀ ਦੇਖ ਕੇ, ਉਹਦੀ ਸਿਆਣਪ ਵੇਖ ਕੇ ਬਹੁਤ ਸਾਰੇ ਕੰਮ ਉਹਦੇ 'ਤੇ ਹੀ ਰੱਖਦਾ ਸੀਗਾ ਕਿ ਸੁਮਿਤਰਾ ਹੀ ਕਰੂਗੀ। ਉਹ ਆਪਣੇ ਕੰਮਾਂ ਲਈ ਪਿੰਡ 'ਚੋਂ ਬਾਹਰ ਜਾਂਦਾ ਹੁੰਦਾ ਸੀਗਾ।
ਠੀਕ। ਅੱਛਾ, ਕੰਮ ਕਾਰ ਉਹ ਵੀ ਪਤੀ ਵੀ ਉਹਦਾ ਬਾਹਰ ਜਾਣ ਲੱਗ ਗਿਆ।
ਹਾਂ, ਮਤਲਬ ਪਿਓ ਦੀ ਤਰ੍ਹਾਂ ਪਤੀ ਵੀ ਬਾਹਰ ਕੰਮ ਕਰਦਾ ਸੀਗਾ। ਪਰ ਸੁਮਿਤਰਾ ਸਮਝਦਾਰ ਸੀ, ਉਹਨੇ ਘਰ ਸੰਭਾਲਿਆ ਹੋਇਆ ਸੀਗਾ। ਸੁਮਿਤਰਾ ਦੇ ਘਰ ਜਦੋਂ ਬੇਟਾ ਹੁੰਦਾ ਤਾਂ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਹੈ। ਇੱਕ ਚੀਜ਼ ਜਿਹੜੀ ਖਾਸ ਤੌਰ 'ਤੇ ਸਾਹਮਣੇ ਆਉਂਦੀ ਆ ਕਿ ਸੁਮਿਤਰਾ ਬਚਪਨ ਤੋਂ ਲੈ ਕੇ ਵਿਆਹ ਤੱਕ ਦੀ ਉਮਰ ਦੇ ਵਿੱਚ ਇਕੱਲੀ ਰਹੀ, ਮੋਹ ਤੋਂ ਸੱਖਣੀ ਰਹੀ, ਤਾਂ ਪਰਮਾਤਮਾ ਨੇ ਉਹਦੀ ਇੱਕ ਜਿਹੜੀ ਝੋਲੀ ਭਰੀ ਤਾਂ ਉਹ ਆਪਣੇ ਬੇਟੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਆਮ ਮਾਵਾਂ ਤੋਂ ਵੀ ਜ਼ਿਆਦਾ।
ਕਿਉਂਕਿ ਉਹ ਮਾਂ ਦੇ ਮੋਹ ਤੋਂ ਸੱਖਣੀ ਰਹੀ ਹੋਈ ਸੀਗੀ। ਉਹ ਕਈ ਵੀ ਕੰਮ ਕਰਦੀ ਸੀ, ਬਾਹਰ ਕੱਪੜੇ ਧੋਣ ਵੀ ਜਾਣਾ ਪੈਂਦਾ ਸੀ, ਬਾਹਰੋਂ ਖੂਹ ਤੋਂ ਪਾਣੀ ਵੀ ਲਿਆਉਣਾ ਪੈਂਦਾ ਹੁੰਦਾ ਸੀਗਾ ਜਾਂ ਕੋਈ ਵੀ ਕੰਮ ਕਰਨਾ ਹੁੰਦਾ ਸੀ ਤਾਂ ਉਹ ਆਪਣੇ ਬੱਚੇ ਨੂੰ ਨਹੀਂ ਸੀ ਛੱਡਦੀ। ਉਹ ਹਮੇਸ਼ਾ ਆਪਣੇ ਬੱਚੇ ਨੂੰ ਗੋਦ 'ਚ ਚੁੱਕ ਕੇ ਰੱਖਦੀ ਸੀਗੀ। ਇੱਕ ਦਿਨ ਦੀ ਗੱਲ ਹੈ ਕਿ ਸੁਮਿਤਰਾ ਰੋਜ਼ ਦੀ ਤਰ੍ਹਾਂ ਘਰ ਤੋਂ ਬਾਹਰ ਆਪਣੇ ਬੱਚੇ ਨੂੰ ਕੁੱਛੜ ਚੁੱਕ ਕੇ ਖੂਹ ਤੋਂ ਪਾਣੀ ਭਰਨ ਲਈ ਜਾਂਦੀ ਹੈ।
ਅੱਛਾ।
ਉੱਥੇ ਹੋਰ ਵੀ ਸੁਆਣੀਆਂ ਹੁੰਦੀਆਂ ਨੇ ਜਿਹੜੀਆਂ ਖੂਹ ਤੋਂ ਪਾਣੀ ਭਰਨ ਆਉਂਦੀਆਂ। ਉਹ ਆਪਣੇ ਬੱਚੇ ਨੂੰ ਨਾਲ ਲੈ ਕੇ ਜਦੋਂ ਉੱਥੋਂ ਪਾਣੀ ਭਰਦੀ ਆ, ਪਾਣੀ ਦਾ ਘੜਾ ਸਿਰ 'ਤੇ ਰੱਖ ਕੇ ਵਾਪਸ ਆ ਰਹੀ ਹੁੰਦੀ ਆ। ਜਦੋਂ ਖੂਹ ਤੋਂ 5-10 ਕਦਮ ਅੱਗੇ ਆਉਂਦੀ ਆ ਤਾਂ ਔਰਤਾਂ ਪਿੱਛੋਂ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀਆਂ।
ਉਹ ਕਿਉਂ?
ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਹੋ ਕੀ ਗਿਆ, ਕਿਉਂਕਿ ਸੁਮਿਤਰਾ ਦੇ ਹੱਥੋਂ ਬੱਚਾ ਛੁੱਟ ਜਾਂਦਾ ਤੇ ਮਟਕਾ ਵੀ ਉਹਦਾ ਡਿੱਗ ਜਾਂਦਾ, ਉਹਦੇ ਹੱਥ ਪੈਰ ਨਾ ਮੁੜਨੇ ਸ਼ੁਰੂ ਹੋ ਜਾਂਦੇ ਆ ਤੇ ਉਹ ਖੜੀ ਖੜੀ ਪਥਰਾ ਜਾਂਦੀ ਆ।
ਹੂੰ। ਅੱਛਾ।
ਤੇ ਉਸ ਤੋਂ ਬਾਅਦ ਇਦਾਂ ਲੱਗਣ ਲੱਗ ਜਾਂਦਾ ਜਿਵੇਂ ਉਹਦੇ 'ਚ ਕੋਈ ਦੈਵੀ ਸ਼ਕਤੀ ਆਈ ਹੋਈ ਹੋਵੇ, ਜਿਹਨੂੰ ਅਸੀਂ ਕਸਰ ਕਹਿ ਦਿੰਦੇ ਹਾਂ ਜਾਂ ਕਹਿ ਦਿੰਦੇ ਹਾਂ ਕਿ ਕਿਸੇ ਜਿੰਨਾਤ ਦਾ ਸਾਇਆ ਹੋ ਗਿਆ।
ਅੱਛਾ।
ਤਾਂ ਇਸ ਕਰਕੇ ਔਰਤਾਂ ਉਹਦਾ ਉਹ ਰੂਪ ਦੇਖ ਕੇ ਬੁਰੀ ਤਰ੍ਹਾਂ ਚੀਕਾਂ ਮਾਰ ਕੇ ਉੱਥੋਂ ਦੌੜ ਕੇ ਭੱਜ ਗਈਆਂ ਕੁਛ, ਤੇ ਕੁਛ ਉੱਥੇ ਖੜੀਆਂ ਰਹਿ ਗਈਆਂ ਵੀ ਇਹਦਾ ਬੱਚਾ ਵੀ ਡਿੱਗ ਪਿਆ, ਇਹਨੂੰ ਪਤਾ ਹੀ ਨਹੀਂ ਲੱਗ ਰਿਹਾ, ਬੱਚਾ ਜਾਰੋ ਜਾਰ ਰੋ ਰਿਹਾ। ਪਰ ਸੁਮਿਤਰਾ ਨੂੰ ਇਸ ਗੱਲ ਦਾ ਕੋਈ ਵੀ ਇਲਮ ਨਹੀਂ ਹੈਗਾ ਕਿ ਉਹਦਾ ਬੱਚਾ ਰੋ ਰਿਹਾ, ਪਾਣੀ ਦਾ ਘੜਾ ਵੀ ਸਿਰ ਤੋਂ ਡਿੱਗ ਗਿਆ। ਤੇ ਉਹ ਉਸੇ ਰੂਪ ਦੇ ਵਿੱਚ ਜਿਵੇਂ ਪੱਥਰ ਦੀ ਮੂਰਤੀ ਹੁੰਦੀ ਆ, ਬਾਹਾਂ ਤਾਂਹ ਕੀਤੀਆਂ ਹੋਈਆਂ, ਉਹਦੇ ਘੁੰਡ ਮੁੜੇ ਹੋਏ ਆ ਤੇ ਉਹ ਖੜੀ ਹੋਈ ਆ।
ਅੱਛਾ।
ਔਰ 10 ਮਿੰਟ ਤੱਕ ਉਹ ਇਸੇ ਤਰ੍ਹਾਂ ਖੜੀ ਰਹਿੰਦੀ ਆ। ਲੋਕ ਦੂਰ ਦੂਰ ਖੜੇ ਉਹਨੂੰ ਦੇਖ ਰਹੇ ਹੁੰਦੇ ਆ, ਕਿਉਂਕਿ ਇੱਕਦਮ ਰੌਲਾ ਪੈ ਜਾਂਦਾ ਨਾ ਵੀ ਕੀ ਹੋ ਗਿਆ।
ਹੂੰ।
ਜਿਹੜੀ ਔਰਤ ਆਪਣੇ ਬੱਚੇ ਨੂੰ ਜ਼ਰਾ ਜਿੰਨਾ ਕੁੱਛੜ ਚੋਂ ਨਹੀਂ ਉਤਾਰਦੀ, ਉਹਦਾ ਬੱਚਾ ਨੀਚੇ ਡਿੱਗਿਆ ਰੋ ਰਿਹਾ, ਪਰ ਉਹ ਔਰਤ ਖੜੀ ਹੋਈ ਆ ਤੇ ਸਿਰ ਤੇ ਘੜਾ ਵੀ ਨਹੀਂ ਹੈ ਤੇ ਉਹ ਉਸੇ ਰੂਪ ਦੇ ਵਿੱਚ ਖੜੀ ਹੋਈ ਹੈ।
ਹੂੰ। ਹੂੰ।
ਲੋਕਾਂ ਲਈ ਇਹ ਖੌਫਨਾਕ ਮੰਜ਼ਰ ਸੀਗਾ ਜਿਹੜਾ ਉਹਨਾਂ ਨੇ ਵੇਖਿਆ।
ਹੂੰ।
ਪਰ 10 ਮਿੰਟ ਬਾਅਦ ਹੌਲੀ ਹੌਲੀ ਸੁਮਿਤਰਾ ਦਾ ਜਿਹੜਾ ਸਰੀਰ ਆ ਉਹ ਉਸੇ ਰੂਪ 'ਚ ਆ ਜਾਂਦਾ।
ਹੂੰ।
ਉਹ ਇੱਕਦਮ ਆਪਣਾ ਸਰੀਰ ਝਟਕਦੀ ਆ ਤੇ ਫਟਾਫਟ ਉੱਠ ਕੇ ਆਪਣੇ ਬੱਚੇ ਨੂੰ ਕੁੱਛੜ ਨਾਲ ਲਾ ਲੈਂਦੀ ਆ।
ਹੂੰ।
ਤਾਂ ਸਾਰੀਆਂ ਔਰਤਾਂ ਫਿਰ ਜਦੋਂ ਦੇਖਦੀਆਂ ਕਿ ਸੁਮਿਤਰਾ ਹੁਣ ਠੀਕ ਹੋਈ ਆ ਤਾਂ ਉਹ ਦੌੜ ਕੇ ਉਹਦੇ ਕੋਲੇ ਆਉਂਦੀਆਂ, ਉਹਨੂੰ ਪੁੱਛਦੀਆਂ ਵੀ ਤੂੰ ਠੀਕ ਆ, ਕੀ ਹੋ ਗਿਆ ਸੀਗਾ ਤੈਨੂੰ?
ਹੂੰ। ਹੂੰ।
ਉਹ ਕਹਿੰਦੀ ਨਹੀਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਤਾਂ ਕਹਿੰਦੀ ਤੁਹਾਡੇ ਕੋਲੋਂ ਪਾਣੀ ਭਰ ਕੇ ਜਾ ਹੀ ਰਹੀ ਸੀ, ਮੈਨੂੰ ਤਾਂ ਕੁਛ ਨਹੀਂ ਹੋਇਆ।
ਉਹਨੂੰ ਯਾਦ ਨਹੀਂ?
ਉਹਨੂੰ ਬਿਲਕੁਲ ਵੀ ਯਾਦ ਨਹੀਂ ਹੈ ਕਿ ਉਹਦੇ ਨਾਲ ਕੁਛ ਇੱਦਾਂ ਦਾ ਹੋ ਗਿਆ।
ਅੱਛਾ।
ਔਰ ਔਰਤਾਂ ਨੇ ਜਦੋਂ ਤੋਂ ਇਹ ਗੱਲ ਸੁਣ ਲਈ ਤੇ ਉਹਨਾਂ ਨੇ ਹੋਰ ਕੋਈ ਗੱਲ ਕਹੀ ਨਹੀਂ, ਕਿ ਉਹਨਾਂ ਨੂੰ ਇਹ ਹੋ ਗਿਆ ਵੀ ਸ਼ਾਇਦ ਇਹਦੇ 'ਚ ਕੋਈ ਪ੍ਰੇਤ ਆਤਮਾ ਦਾ ਵਾਸ ਹੁੰਦਾ ਵੀ ਜਿਹੜੀ ਇਹਨੂੰ ਪਤਾ ਹੀ ਨਹੀਂ ਲੱਗਿਆ।
ਅੱਛਾ।
ਵੀ 10 ਮਿੰਟ ਤੱਕ ਉਹ ਉੱਦਾਂ ਹੀ ਖੜੀ ਰਹੀ, ਉਹਦਾ ਬੱਚਾ ਰੋਂਦਾ ਰਿਹਾ, ਕਿਸੇ ਨੇ ਡਰਦੇ ਨੇ ਉਹਦਾ ਬੱਚਾ ਵੀ ਨਹੀਂ ਚੁੱਕਿਆ।
ਅੱਛਾ, ਫਿਰ ਜੀ?
ਕਿਉਂਕਿ ਫਿਰ ਕੀ ਹੁੰਦਾ, ਜਦੋਂ ਸੁਮਿਤਰਾ ਨੂੰ ਇਹ ਗੱਲ ਪਤਾ ਲੱਗਦੀ ਹੈ ਵੀ ਪਤਾ ਹੀ ਨਹੀਂ ਕੀ ਹੋਇਆ, ਤਾਂ ਉਹ ਆਪਣਾ ਉੱਥੋਂ ਬੱਚਾ ਲੈ ਕੇ ਉਸੇ ਤਰ੍ਹਾਂ ਘਰ ਚਲੀ ਜਾਂਦੀ ਹੈ।
ਠੀਕ ਹੈ।
ਉਹਦੇ ਜ਼ਿਹਨ 'ਚ ਇਹ ਜ਼ਿਆਦਾ ਟਾਈਮ ਗੱਲ ਰਹਿੰਦੀ ਨਹੀਂ ਆ ਕਿ ਉਹਨੂੰ ਕੁਝ ਹੋ ਗਿਆ ਸੀ।
ਹੂੰ।
ਉਸ ਤੋਂ ਬਾਅਦ ਉਹਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਨਿੱਕੀਆਂ ਨਿੱਕੀਆਂ ਘਟਨਾਵਾਂ ਹੁੰਦੀਆਂ। ਫਿਰ ਇੱਕ ਦਿਨ ਸੁਮਿਤਰਾ ਆਪਣੇ ਘਰ ਦੇ ਵਿੱਚ ਆਪਣੇ ਬੱਚੇ ਨਾਲ ਖੇਡ ਰਹੀ ਹੁੰਦੀ ਆ।
ਹੂੰ।
ਉਹਦੀ ਸੱਸ ਰਸੋਈ ਦੇ ਵਿੱਚ ਕੋਈ ਕੰਮ ਕਰ ਰਹੀ ਹੁੰਦੀ ਹੈ ਤੇ ਸੁਮਿਤਰਾ ਦਾ ਬੱਚਾ ਜਦੋਂ ਰੋਂਦਾ, ਉਹ ਬੱਚੇ ਲਈ ਕੁਝ ਖਾਣ ਨੂੰ ਜਦੋਂ ਰਸੋਈ 'ਚ ਲੈਣ ਜਾਂਦੀ ਆ ਤਾਂ ਉਹਦੀ ਸੱਸ ਜ਼ੋਰ-ਜ਼ੋਰ ਦੀ ਚੀਕਾਂ ਮਾਰਨ ਲੱਗ ਜਾਂਦੀ ਹੈ।
ਥੋੜ੍ਹੇ ਦਿਨਾਂ ਬਾਅਦ ਹੀ?
ਥੋੜ੍ਹੇ ਦਿਨਾਂ ਬਾਅਦ ਹੀ।
ਅੱਛਾ।
ਜਦੋਂ ਚੀਕਾਂ ਮਾਰਦੀ ਆ ਤਾਂ ਸੁਮਿਤਰਾ ਨੂੰ ਵੇਖਦੀ ਆ ਉਹਦੀ ਸੱਸ, ਤਾਂ ਉਹ ਸੁਮਿਤਰਾ ਪੱਥਰ ਦੀ ਤਰ੍ਹਾਂ ਉੱਪਰ ਨੂੰ ਬਾਹਾਂ ਕਰੀ, ਉਹਦੇ ਹੱਥ ਮੁੜੇ ਹੋਏ ਆ, ਉਹੀ ਪਥਰਾਏ ਹੋਏ ਰੂਪ 'ਚ ਖੜੀ ਹੋਈ ਆ ਜਿਵੇਂ ਕੋਈ ਦੈਵੀ ਆਤਮਾ ਹੁੰਦੀ ਆ। ਉਹਦੀ ਸੱਸ ਦੇਖ ਕੇ ਇੰਨੀ ਬੁਰੀ ਤਰ੍ਹਾਂ ਡਰ ਜਾਂਦੀ ਆ, ਆਸ-ਪਾਸ ਦੀਆਂ ਔਰਤਾਂ ਵੀ ਉਹਨਾਂ ਦੇ ਘਰ ਦੇ ਬਾਹਰ ਇਕੱਠੀਆਂ ਹੋ ਜਾਂਦੀਆਂ ਤੇ ਤਕਰੀਬਨ ਓਨਾ ਸਮਾਂ ਉਹ ਆਪਣੀ ਸੱਸ ਦੇ ਮੂਹਰੇ ਖੜੀ ਰਹਿੰਦੀ ਆ। ਉਹਦੀ ਸੱਸ ਦੀ ਇੰਨੀ ਵੀ ਹਿੰਮਤ ਨਹੀਂ ਪੈਂਦੀ ਕਿ ਉਹ ਭੱਜ ਕੇ ਆਪਣੇ ਪੋਤੇ ਨੂੰ ਹੀ ਚੁੱਕ ਲਵੇ ਵੀ ਇਹ ਘਰ 'ਚ ਕੀ ਹੋ ਗਿਆ।
ਅੱਛਾ। ਅੱਛਾ।
ਉਹਦੀ ਸੱਸ ਇੰਨਾ ਬੁਰੀ ਤਰ੍ਹਾਂ ਡਰ ਜਾਂਦੀ ਆ, ਜਦ ਤੱਕ ਸੁਮਿਤਰਾ ਆਪਣੇ ਅਸਲੀ ਰੂਪ 'ਚ ਆਉਂਦੀ ਆ ਤਾਂ ਸੱਸ ਦੇ ਵੀ ਹੋਸ਼ ਉੱਡ ਚੁੱਕੇ ਹੁੰਦੇ ਆ।
ਸੱਸ ਨੂੰ ਪਹਿਲਾਂ ਪਤਾ ਲੱਗਦਾ ਕਿ ਪਹਿਲਾਂ ਵੀ ਇਹ ਐਂ ਹੋ ਗਈ ਸੀ?
ਸੱਸ ਨੇ ਇਹ ਮੰਜ਼ਰ ਪਹਿਲੀ ਵਾਰ ਵੇਖਿਆ ਹੁੰਦਾ, ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਇਹ ਕੁਛ ਹੋਇਆ, ਕਿਉਂਕਿ ਉਹਨੂੰ ਖੂਹ ਵਾਲੀ ਘਟਨਾ ਦਾ ਵੀ ਨਹੀਂ ਪਤਾ ਹੁੰਦਾ।
ਅੱਛਾ। ਅੱਛਾ, ਫੇਰ ਜੀ?
ਤਾਂ ਉਹ ਇੰਨਾ ਡਰ ਜਾਂਦੀ ਆ, ਉਹ ਬੱਚੇ ਨੂੰ ਬਾਅਦ 'ਚ ਸੁਮਿਤਰਾ ਨੂੰ ਨਹੀਂ ਫੜਾਉਂਦੀ, ਕਿਉਂਕਿ ਉਹਨੇ ਸੁਮਿਤਰਾ ਦਾ ਜਿਹੜਾ ਖਤਰਨਾਕ ਰੂਪ ਦੇਖ ਲਿਆ ਨਾ, ਉਸ ਤੋਂ ਬਾਅਦ ਉਹਨੂੰ ਇਹ ਲੱਗਦਾ ਵੀ ਇਹਦੇ 'ਚ ਕੋਈ ਆਤਮਾ ਆਉਂਦੀ ਆ ਤੇ ਇਹਨੇ ਸਾਡੇ ਬੱਚੇ ਨੂੰ ਮਾਰ ਦੇਣਾ।
ਅੱਛਾ।
ਉਹ ਹਾਂ, ਉਹ ਇਹ ਸੋਚਦੀ ਹੈ ਵੀ ਜਦੋਂ ਮੇਰਾ ਬੇਟਾ ਘਰ ਆਇਆ ਮੈਂ ਉਹਨੂੰ ਸਾਰੀ ਗੱਲ ਦੱਸਦਾ ਵੀ ਕੱਲ੍ਹ ਨੂੰ ਇਹਦਾ ਕੀ ਪਤਾ ਬੱਚੇ ਨੂੰ ਵੀ ਮਾਰ ਦੇ, ਇਹ ਤਾਂ ਚੁੱਲ੍ਹੇ ਚੌਂਕੇ 'ਚ ਵੀ ਕੰਮ ਕਰਦੀ ਆ।
ਸੱਸ।
ਉਹਨੇ ਜੋ ਉਹਦਾ ਰੂਪ ਦੇਖਿਆ ਤਾਂ ਉਹਨੇ ਕਿਆਸ ਲਾਉਣੇ ਸ਼ੁਰੂ ਕਰਤੇ ਵੀ ਜੇ ਖੂਹ 'ਤੇ ਜਾਂਦੀ ਆ ਬੱਚੇ ਨੂੰ ਖੂਹ 'ਤੇ ਨਾਲ ਲੈ ਕੇ ਜਾਂਦੀ, ਉੱਥੇ ਵੀ ਸੁੱਟ ਸਕਦੀ ਆ, ਇਹ ਬੱਚੇ ਨੂੰ ਚੁੱਲ੍ਹੇ ਕੋਲੇ ਅੱਗ 'ਚ ਵੀ ਜਲਾ ਸਕਦੀ ਆ, ਇਹ ਕੁਛ ਵੀ ਕਰਦੀ ਆ, ਹੋ ਸਕਦਾ ਬੱਚੇ ਦਾ ਗਲ ਹੀ ਘੁੱਟ ਦੇ।
ਅੱਛਾ। ਹੂੰ।
ਕਿਉਂਕਿ ਸੱਸ ਨੇ ਉਹ ਰੂਪ ਦੇਖਣ ਤੋਂ ਬਾਅਦ ਉਹਦੇ ਇੰਨੇ ਸਾਰੇ ਅੰਦਾਜ਼ੇ ਤੇ ਡਰ ਇਕੱਠੇ ਹੋ ਗਏ ਸੀਗੇ ਵੀ ਹੋ ਸਕਦਾ ਇਹ ਕੁਛ ਵੀ ਕਰ ਸਕਦੀ ਹੈ।
ਅੱਛਾ, ਫੇਰ ਜੀ?
ਜਦੋਂ ਉਹਦਾ ਪੁੱਤ ਜਗਦੀਸ਼ ਘਰ ਆਉਂਦਾ ਤਾਂ ਉਹਨੂੰ ਸਾਰੀ ਗੱਲ ਦੱਸਦੀ ਆ। ਉਹ ਜਿਹੜਾ ਬੰਦਾ ਕੰਮਕਾਰ ਕਰਦਾ ਉਹ ਸ਼ਾਇਦ ਇੰਨੀਆਂ ਗੱਲਾਂ 'ਚ ਧਿਆਨ ਨਹੀਂ ਦਿੰਦੇ, ਉਹਨੂੰ ਲੱਗਿਆ ਵੀ ਸ਼ਾਇਦ ਹੋ ਸਕਦਾ ਕੋਈ ਮਾੜਾ ਮੋਟਾ ਚੱਕਰ ਆ ਗਿਆ ਹੋਵੇ, ਵੀ ਮੇਰੀ ਮਾਂ ਪੁਰਾਣੇ ਖਿਆਲਾਂ ਦੀ ਹੈ, ਇਹਨੂੰ ਉੱਦਾਂ ਲੱਗਦਾ ਹੋਵੇ, ਉਹ ਧਿਆਨ ਨਹੀਂ ਦਿੰਦਾ। ਫਿਰ ਇਹ ਜਿਹੜੀ ਘਟਨਾ ਥੋੜ੍ਹੇ ਥੋੜ੍ਹੇ ਚਿਰ ਬਾਅਦ ਸੁਮਿਤਰਾ ਦੇ ਨਾਲ ਵਾਪਰਦੀ ਆ।
ਅੱਛਾ।
ਜਦੋਂ ਵੀ ਕੋਈ ਗੱਲ ਇੱਦਾਂ ਦੀ ਹੁੰਦੀ ਆ ਤੇ ਉਹਦਾ ਸਰੀਰ ਕਿਸੇ ਭਿਆਨਕ ਰੂਪ 'ਚ ਚਲਾ ਜਾਂਦਾ, ਉਸੇ ਤਰ੍ਹਾਂ ਪਥਰਾਈ ਜਾਂਦੀ ਆ ਉਹ, ਤੇ ਉਹਦੇ ਘੁੰਡ ਮੁੜ ਜਾਂਦੇ ਆ, ਅੱਖਾਂ ਚੜ੍ਹ ਜਾਂਦੀਆਂ ਉਹਦੀਆਂ।
ਹੂੰ।
ਉਹ ਰੂਪ ਆਮ ਬੰਦਾ ਦੇਖ ਕੇ ਡਰੂਗਾ ਹੀ ਡਰੂਗਾ, ਕਿਉਂਕਿ ਉਹਦੀ ਸੱਸ ਨੇ ਵੀ ਇਹ ਚੀਜ਼ ਵੇਖ ਲਈ ਸੀਗੀ। ਤੇ ਫਿਰ ਕੀ ਹੁੰਦਾ, ਉਹਦੇ ਪਤੀ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਆ, ਉਹ ਥੋੜ੍ਹਾ ਜਿਹਾ ਸੋਚਣਾ ਸ਼ੁਰੂ ਕਰ ਦਿੰਦਾ ਕਿ ਕੀ ਹੋ ਗਿਆ ਵੀ ਮੇਰੀ ਮਾਂ ਨੇ ਮੈਨੂੰ ਇੰਨੀ ਵਾਰ ਦੱਸਤਾ, ਮੈਨੂੰ ਬਾਹਰੋਂ ਕਿਸੇ ਨੇ ਵੀ ਦੱਸਿਆ ਵੀ ਤੇਰੀ ਘਰ ਵਾਲੀ ਨੂੰ ਕੁਛ ਹੋਣ ਲੱਗ ਗਿਆ, ਤੇ ਉਹ ਡਰ ਜਾਂਦਾ।
ਅੱਛਾ।
ਅੱਛਾ, ਜਦੋਂ ਸੁਮਿਤਰਾ ਦੇ ਨਾਲ ਇਹ ਘਟਨਾਵਾਂ ਹੋਣ ਲੱਗ ਜਾਂਦੀਆਂ ਬਾਰ-ਬਾਰ, ਉਹੀ ਚੀਜ਼ ਬਾਰ-ਬਾਰ ਹੁੰਦੀ ਹੈ ਹਨਾ, ਉਹਦੇ ਸਹੁਰੇ ਪਰਿਵਾਰ ਅਨੁਸਾਰ ਇਹ ਜਿਹੜੇ ਦੌਰੇ ਉਹਨੂੰ ਪੈਂਦੇ ਆ ਨਾ ਬਾਰ-ਬਾਰ, ਇਹ ਚੱਲੀ ਜਾ ਰਹੇ ਹੁੰਦੇ ਆ।
ਅੱਛਾ।
ਘਰ ਦੇ ਕੋਈ ਉਹਦੇ ਵੱਲ ਬਹੁਤਾ ਧਿਆਨ ਨਹੀਂ ਦਿੰਦੇ।
ਡਾਕਟਰਾਂ ਕੋਲ ਲੈ ਕੇ ਜਾਂਦੇ ਉਸ ਵਕਤ?
ਹਾਂ, ਕਹਿੰਦੇ ਜਦੋਂ ਉਹਦੇ ਦੌਰੇ ਵਧਣ ਲੱਗਦੇ ਆ ਤਾਂ ਉਹ ਇੱਕ ਵੈਦ ਨੂੰ ਮੰਗਾ ਲੈਂਦੇ ਆ ਘਰ, ਤੇ ਵੈਦ ਦੱਸਦਾ ਵੀ ਇਹਨੂੰ ਕੋਈ ਸਮੱਸਿਆ ਨਹੀਂ ਹੈਗੀ, ਹੋ ਸਕਦਾ ਕਿਤੇ ਬੰਦੇ ਦੀ ਨੀਂਦ ਨਾ ਪੂਰੀ ਹੋਈ ਹੋਵੇ ਜਾਂ ਕੋਈ ਤਣਾਅ ਹੋਵੇ, ਉਸ ਕਰਕੇ ਹੋ ਰਿਹਾ, ਵੀ ਇਹਦੇ ਸਰੀਰ 'ਚ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ।
ਹੂੰ। ਅੱਛਾ।
ਤਾਂ ਜਦੋਂ ਵੈਦ ਇਹ ਗੱਲ ਦੱਸ ਦਿੰਦੇ ਆ ਤਾਂ ਸੱਸ ਨੂੰ ਇਹ ਵੀ ਸ਼ੱਕ ਹੋਣ ਲੱਗਦਾ ਵੀ ਕਿਤੇ ਜਾਣਬੁੱਝ ਕੇ ਤਾਂ ਨਹੀਂ ਕਰ ਰਹੀ, ਵੀ ਮੇਰੇ ਬੱਚੇ ਨੂੰ ਤਾਂ ਨਹੀਂ ਛੱਡ ਕੇ ਚਲੀ ਜਾਊ, ਮਤਲਬ ਮੇਰੇ ਮੁੰਡੇ ਨੂੰ ਤਾਂ ਨਹੀਂ ਛੱਡ ਕੇ ਚਲੀ ਜਾਊਗੀ।
ਅੱਛਾ।
ਜਦੋਂ ਜਗਦੀਸ਼ ਨੂੰ ਇਹ ਗੱਲ ਕਹਿੰਦੀ ਆ ਤਾਂ ਉਹ ਕਹਿੰਦਾ ਨਹੀਂ, ਮੈਨੂੰ ਉਹਦੀਆਂ ਗੱਲਾਂ 'ਚੋਂ ਕਦੇ ਇੱਦਾਂ ਦਾ ਨਹੀਂ ਲੱਗਿਆ ਵੀ ਉਹ ਮੇਰੇ ਤੋਂ ਵੱਖ ਹੋ ਜੂਗੀ।
ਅੱਛਾ।
ਤਾਂ ਜਦੋਂ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹਿੰਦਾ, ਇੱਕ ਦਿਨ ਕੀ ਹੁੰਦਾ, ਸੁਮਿਤਰਾ ਫਿਰ ਉਸੇ ਰੂਪ 'ਚ ਆ ਜਾਂਦੀ ਆ।
ਅੱਛਾ।
ਪਰ ਉਦੋਂ ਇਹ ਹੁੰਦਾ, ਜਦੋਂ ਪਹਿਲਾਂ ਉਸੇ ਰੂਪ ਦੇ ਵਿੱਚ ਆਉਂਦੀ ਆ ਨਾ ਤਾਂ ਉਦੋਂ ਬੋਲਦੀ ਨਹੀਂ ਹੁੰਦੀ।
ਅੱਛਾ।
ਜਦੋਂ ਇਸ ਵਾਰ ਉਹ ਇਸ ਰੂਪ 'ਚ ਦੁਬਾਰਾ ਆਉਂਦੀ ਆ ਨਾ, ਜਿਵੇਂ ਕੋਈ ਜਿੰਨਾਤ ਆਇਆ ਹੁੰਦਾ, ਤਾਂ ਉਹਦੇ 'ਚ ਉਹ ਬੋਲਦੀ ਆ ਕਿ ਅੱਜ ਤੋਂ 3 ਦਿਨ ਬਾਅਦ ਮੈਂ ਮਰ ਜਾਣਾ।
ਅੱਛਾ।
ਘਰ ਦੇ ਜਿੰਨਾ ਕੁ ਡਰੇ ਹੁੰਦੇ ਆ, ਥੋੜ੍ਹੀ ਜਿਹੀ ਆਦਤ ਵੀ ਪੈ ਗਈ ਹੁੰਦੀ ਹੈ ਵੀ ਇਹਨੂੰ ਦੌਰਾ ਪੈਂਦਾ ਇਸ ਤਰ੍ਹਾਂ ਦਾ, ਪਰ ਉਹਨਾਂ ਨੂੰ ਇਹ ਚੀਜ਼ 'ਤੇ ਬਹੁਤ ਹੈਰਾਨੀ ਹੁੰਦੀ ਹੈ ਵੀ ਹੁਣ ਤੱਕ ਜਦੋਂ ਵੀ ਇਹ ਇੱਦਾਂ ਹੁੰਦੀ ਆ ਤਾਂ ਇਹ ਕੁਛ ਨਹੀਂ ਬੋਲਦੀ ਸੀ, ਇਹਦੀਆਂ ਅੱਖਾਂ ਖੜ੍ਹ ਜਾਂਦੀਆਂ ਜਾਂ ਘੁੰਮਦੀਆਂ ਨੇ, ਪਰ ਅੱਜ ਪਹਿਲੀ ਵਾਰ ਇਹਨੇ ਇੰਨੀ ਗੱਲ ਕਹੀ ਆ ਕਿ ਮੈਂ ਸਿਰਫ ਅੱਜ ਤੋਂ 3 ਦਿਨ ਬਾਅਦ ਮੈਂ ਮਰ ਜਾਣਾ। ਉਹਦੇ ਘਰ ਦੇ ਹੈਰਾਨ ਹੋ ਗਏ ਇਸ ਗੱਲ ਨੂੰ ਸੋਚ ਕੇ ਵੀ ਇਹ ਹੋਈ ਕੀ ਜਾ ਰਿਹਾ ਸਾਡੇ ਨਾਲ। ਹਰ ਰੋਜ਼ ਨਵੀਂ ਘਟਨਾ ਹੁੰਦੀ ਹੈ, ਭਾਵੇਂ ਕਿ ਘਟਨਾ ਉਹੀ ਸੀ ਪਰ ਘਟਨਾ ਬਾਰ-ਬਾਰ ਵਾਪਰਦੀ ਸੀ, ਪਰ ਇਹ ਘਟਨਾ ਬਿਲਕੁਲ ਵੱਖਰੀ ਸੀ ਜਦੋਂ ਸੁਮਿਤਰਾ ਨੇ ਬੋਲ ਕੇ ਇਹ ਗੱਲ ਕਹਿਤੀ ਕਿ ਮੈਂ ਅੱਜ ਤੋਂ ਤੀਸਰੇ ਦਿਨ ਨੂੰ ਮਰ ਜਾਣਾ। ਜਦੋਂ ਸੁਮਿਤਰਾ ਇਹ ਗੱਲ ਕਹਿ ਦਿੰਦੀ ਆ ਤੇ ਜਦੋਂ ਉਹ ਨੋਰਮਲ ਹੁੰਦੀ ਆ ਨਾ, ਉਹਦੀ ਸੱਸ ਆਪਦੇ ਮੁੰਡੇ ਜਗਦੀਸ਼ ਨੂੰ, ਸੁਮਿਤਰਾ ਦੇ ਪਤੀ ਨੂੰ ਇਹ ਗੱਲ ਕਹਿੰਦੀ ਆ, ਕਹਿੰਦੀ ਮੈਨੂੰ ਕੋਈ ਹੋਰ ਚੀਜ਼ ਦਾ ਡਰ ਹੈ, ਅੱਜ ਤੱਕ ਜਦੋਂ ਵੀ ਇਹ ਉੱਦਾਂ ਹੁੰਦੀ ਹੈ, ਇਹਨੂੰ ਉਹ ਦੌਰਾ ਪੈਂਦਾ ਤਾਂ ਉਦੋਂ ਇਹ ਠੀਕ ਹੁੰਦੀ ਆ, ਬੋਲਦੀ ਨਹੀਂ ਹੁੰਦੀ, ਪਰ ਜਿਹੜੀ ਇਹਨੇ ਆਹ ਗੱਲ ਕਹੀ ਆ ਮੈਨੂੰ ਇਹ ਲੱਗਦਾ ਵੀ ਇਹ ਕਿਤੇ ਸੱਚ ਨਾ ਹੋ ਜੇ।
ਅੱਛਾ।
ਆਪਾਂ ਨੂੰ ਕਿਸੇ ਨੂੰ ਪੁੱਛਣਾ ਚਾਹੀਦਾ ਵੀ ਇਹਨੇ ਖੁਦ ਹੀ ਕਹਿਤਾ ਮੈਂ ਤੀਸਰੇ ਦਿਨ ਮਰ ਜਾਣਾ।
ਹੂੰ।
ਜਗਦੀਸ਼ ਨੇ ਇਸ ਗੱਲ ਨੂੰ ਇਹ ਸੋਚਿਆ ਵੀ ਸ਼ਾਇਦ ਨਹੀਂ ਕੋਈ ਮਾਨਸਿਕ ਪਰੇਸ਼ਾਨੀ ਹੋ ਸਕਦੀ ਹੈ, ਇਹਨੇ ਬੋਲਤਾ ਹੋਊਗਾ, ਉਹ ਇਸ ਗੱਲ ਵੱਲ ਧਿਆਨ ਨਹੀਂ ਦਿੰਦਾ। ਤੇ ਠੀਕ ਉਸ ਘਟਨਾ ਤੋਂ ਬਾਅਦ ਦੂਸਰੇ ਦਿਨ ਸੁਮਿਤਰਾ ਆਰਾਮ ਨਾਲ ਵਧੀਆ ਨੋਰਮਲ ਰਹਿੰਦੀ ਆ, ਘਰ ਦੇ ਸਾਰੇ ਕੰਮ ਕਰਦੀ ਆ, ਪਰ ਸੱਸ ਨੂੰ ਉਹਦੇ ਤੇ ਇਸ ਗੱਲ ਦਾ ਭਰੋਸਾ ਨਹੀਂ ਹੁੰਦਾ, ਉਹ ਡਰਨ ਲੱਗ ਜਾਂਦੀ ਆ ਵੀ ਇਹਨੂੰ ਕਦੇ ਵੀ ਕੁਝ ਵੀ ਹੋ ਜਾਂਦਾ।
ਹੂੰ। ਹੂੰ।
ਪਹਿਲੇ ਦਿਨ ਤੋਂ ਬਾਅਦ ਦੂਸਰਾ ਦਿਨ ਸ਼ੁਰੂ ਹੁੰਦਾ ਤਾਂ ਉਹਦੀ ਸੱਸ ਡਰਦੀ ਹੁੰਦੀ ਆ ਵੀ ਇਦੋਂ ਪਹਿਲਾਂ ਇਹਨੂੰ ਕੁਝ ਹੋਵੇ, ਵੀ ਇਹ ਸਾਡੇ ਬੱਚੇ ਨੂੰ ਕੁਛ ਨਾ ਕਰ ਦੇਵੇ।
ਹੂੰ। ਹੂੰ।
ਉਹਦੀ ਸੱਸ ਨੂੰ ਇਹ ਵੀ ਡਰ ਹੁੰਦਾ ਵੀ ਮੇਰੇ ਮੁੰਡੇ ਤੇ ਕੋਈ ਹਮਲਾ ਨਾ ਕਰ ਦੇ ਜਾਂ ਉਹਨੂੰ ਮਾਰਨ ਦੀ ਕੋਸ਼ਿਸ਼ ਨਾ ਕਰੇ। ਸੱਸ ਨੂੰ ਵੀ ਡਰ ਲੱਗਣ ਲੱਗ ਜਾਂਦਾ।
ਉਹਦਾ ਪਤੀ ਹਟ ਕੇ ਆ ਜਾਂਦਾ ਉੱਥੋਂ?
ਉਹਦਾ ਪਤੀ ਰੋਜ਼ਾਨਾ ਦੀ ਤਰ੍ਹਾਂ ਘਰ ਆਉਣਾ ਸ਼ੁਰੂ ਹੋ ਜਾਂਦਾ, ਪਰ ਕੰਮ ਨਹੀਂ ਛੱਡਦਾ ਉਹ।
ਅੱਛਾ।
ਤੇ ਉਹ ਸੋਚਦੀ ਆ ਵੀ ਇਹ ਜੇ ਬੱਚੇ ਨੂੰ ਬਾਹਰ ਲੈ ਕੇ ਗਈ ਤੇ ਇਹਨੇ ਖੂਹ 'ਚ ਸੁੱਟ ਦੇਣਾ।
ਹੂੰ।
ਉਹੀ ਜਿਹੜੇ ਡਰ ਉਹਨੂੰ ਪਹਿਲਾਂ ਸੀ, ਉਹਨੂੰ ਹੁਣ ਇਹ ਲੱਗਣ ਲੱਗ ਗਿਆ ਵੀ ਜੇ 3 ਦਿਨਾਂ 'ਚ ਇਹਨੇ ਮਰ ਜਾਣਾ, ਇਹਨੇ ਕਹਿ ਹੀ ਦਿੱਤੀ ਇਹ ਗੱਲ, ਹੋ ਸਕਦਾ ਇਹ ਸਾਰਿਆਂ ਦਾ ਨੁਕਸਾਨ ਕਰਕੇ ਜਾਵੇ।
ਅੱਛਾ।
ਤੇ ਸੱਸ ਨੂੰ ਵੀ ਡਰ ਲੱਗਦਾ, ਪਤੀ ਓਨਾ ਧਿਆਨ ਨਹੀਂ ਦਿੰਦਾ, ਪਰ ਉਹ ਸੋਚ 'ਚ ਪੈ ਜਾਂਦਾ ਵੀ ਜੇ ਇੰਨੀਆਂ ਚੀਜ਼ਾਂ ਤੋਂ ਬਾਅਦ ਬੋਲੀ ਆ ਤਾਂ ਕੋਈ ਗੱਲ ਹੋ ਸਕਦੀ ਆ।
ਅੱਛਾ।
ਦੂਸਰਾ ਦਿਨ ਨਿਕਲਦਾ, ਉਹਦੇ ਕੰਮ ਕਰਦਿਆਂ ਹੋਇਆਂ ਸੱਸ ਨੂੰ ਬਾਰ-ਬਾਰ ਧੁੜਕੂ ਲੱਗਾ ਰਹਿੰਦਾ ਵੀ ਹੁਣ ਵੀ ਇਹ ਉਸੇ ਰੂਪ 'ਚ ਆਈ, ਕੁਛ ਹੋਇਆ ਕੁਛ ਹੋਇਆ, ਪਰ ਇੱਦਾਂ ਤਾਂ ਕੁਛ ਵੀ ਨਹੀਂ ਹੁੰਦਾ।
ਅੱਛਾ।
ਜਦੋਂ ਅਸਲ 'ਚ ਉਹਨੂੰ ਇਹ ਭਵਿੱਖਬਾਣੀ ਉਹ ਕਰਦੀ ਆ ਨਾ, ਤਾਂ ਉਹਨੂੰ ਬਾਅਦ 'ਚ ਦੱਸਿਆ ਜਾਂਦਾ, ਉਹ ਭੁੱਲ ਜਾਂਦੀ ਹੈ ਕਿ ਮੈਂ ਤਾਂ ਕੁਛ ਕਿਹਾ ਹੀ ਨਹੀਂ ਹੈਗਾ। ਫਿਰ ਉਹ ਕਹਿੰਦੀ, ਜਦੋਂ ਉਹਦੇ ਘਰ ਦੇ ਸਮਝਾਉਂਦੇ ਆ ਵੀ ਤੂੰ ਆਹ ਗੱਲਾਂ ਕਹੀਆਂ ਨੇ, ਤਾਂ ਸੁਮਿਤਰਾ ਕਹਿੰਦੀ ਹੈ ਕਿ ਠੀਕ ਆ, ਜੇ ਤੁਹਾਨੂੰ ਮੇਰੇ ਤੋਂ ਇਹ ਡਰ ਲੱਗਦਾ ਜਾਂ ਸ਼ੱਕ ਪੈ ਰਿਹਾ ਤਾਂ ਮੈਂ ਕੋਈ ਕੰਮ ਨਹੀਂ ਕਰੂੰਗੀ।
ਤੀਸਰੇ ਦਿਨ।
ਹਾਂ, ਤੀਸਰੇ ਦਿਨ, ਉਹ ਦਿਨ ਜਿਸ ਦਿਨ ਦੀ ਉਹਨੇ ਭਵਿੱਖਬਾਣੀ ਕੀਤੀ ਹੁੰਦੀ ਆ, ਉਹ ਦਿਨ ਉਹਦਾ ਪਤੀ ਤੇ ਉਹਦੀ ਸੱਸ ਦੇ ਸਾਹ ਰੁਕੇ ਹੁੰਦੇ ਆ ਵੀ ਘਰ 'ਚ ਹੁਣ ਵੀ ਕੁਛ ਹੋਇਆ ਤੇ ਹੁਣ ਵੀ ਹੋਇਆ। ਉਹ ਸਾਰੇ ਕੰਮ ਜਿਵੇਂ ਕਰਦੀ ਸੀਗੀ, ਪਰ ਉਸ ਦਿਨ ਉਹਨੇ ਕੋਈ ਕੰਮ ਨਹੀਂ ਕੀਤਾ।
ਹੂੰ।
ਉਹਨੇ ਘਰਦਿਆਂ ਨੂੰ ਭਰੋਸਾ ਦਿਵਾਉਣ ਲਈ ਇਹ ਗੱਲ ਕੀਤੀ ਕਿ ਠੀਕ ਆ, ਜੇ ਤੁਹਾਨੂੰ ਇੱਦਾਂ ਦਾ ਲੱਗਦਾ ਤਾਂ ਮੈਂ ਕੁਛ ਨਹੀਂ ਕਰਦੀ। ਤਾਂ ਜਦੋਂ ਉਹਨੂੰ ਪੁੱਛਦੇ ਆ, ਅੱਛਾ ਵੀ ਤੂੰ ਕੰਮ ਕਿਉਂ ਨਹੀਂ ਕਰਨਾ, ਤਾਂ ਉਹਦਾ ਪਤੀ ਤੇ ਉਹਦੀ ਸੱਸ ਜਾਣਨਾ ਚਾਹੁੰਦੇ ਹੁੰਦੇ ਵੀ ਜੇ ਇਹਨੂੰ ਇਸ ਗੱਲ ਦੀ ਸੋਝੀ ਆ ਤਾਂ ਇਹ ਦੱਸੂਗੀ ਵੀ ਕਿਉਂ ਨਹੀਂ ਕਰਨਾ। ਉਹ ਕਹਿੰਦੀ ਤੁਹਾਨੂੰ ਡਰ ਆ ਨਾ ਕਿ ਮੈਂ ਖੂਹ 'ਚ ਚਲੀ ਗਈ, ਮੈਂ ਡੁੱਬ ਨਾ ਜਾਵਾਂ ਜਾਂ ਬੱਚੇ ਨੂੰ ਨਾ ਸੁੱਟ ਦਾਂ, ਚੁੱਲ੍ਹੇ ਕੋਲੇ ਖੜ੍ਹ ਕੇ ਅੱਗ ਨਾ ਲਾ ਲਾਂ।
ਔਰ ਸੱਸ ਤੇ ਪਤੀ ਹੈਰਾਨ ਹੋ ਗਏ ਸੀ ਕਿਉਂਕਿ ਉਹਨਾਂ ਨੇ ਇਹ ਗੱਲ 2 ਦਿਨ ਪਹਿਲਾਂ ਹੀ ਕਰ ਲਈ ਸੀ ਵੀ ਇਹ ਕਿਤੇ ਇੱਦਾਂ ਦੀ ਗੱਲ ਨਾ ਕਰ ਦੇਵੇ। ਉਹ ਹੈਰਾਨ ਸੀ ਵੀ ਸੁਮਿਤਰਾ ਨੂੰ ਉਹ ਗੱਲਾਂ ਕਿਵੇਂ ਯਾਦ ਨੇ ਜਿਹੜੀਆਂ ਅਸੀਂ ਦੋਨਾਂ ਨੇ ਮਾਵਾਂ ਪੁੱਤਾਂ ਨੇ ਆਪਸ 'ਚ ਕੀਤੀਆਂ ਸੀ।
ਹੂੰ।
ਤੇ ਉਹ ਬੜੇ ਹੈਰਾਨ ਹੁੰਦੇ ਆ, ਪਰ ਉਹ ਪੂਰੀ ਨਜ਼ਰ ਰੱਖ ਰਹੇ ਹੁੰਦੇ ਆ ਵੀ ਅੱਜ ਤੀਸਰਾ ਦਿਨ ਆ, ਕੋਈ ਘਟਨਾ ਨਾ ਵਾਪਰ ਜੇ।
ਅੱਛਾ।
ਜਿਹੜਾ ਸੁਮਿਤਰਾ ਨੂੰ ਦੌਰਾ ਪੈਂਦਾ ਹੁੰਦਾ ਸੀ ਨਾ, ਉਹ ਦੁਪਹਿਰ ਦੇ ਵਕਤ ਸਵੇਰ ਤੋਂ ਬਾਅਦ ਪੈਂਦਾ ਹੁੰਦਾ ਸੀ ਕਈ ਵਾਰ।
ਅੱਛਾ।
ਘਰਦਿਆਂ ਨੂੰ ਲੱਗਿਆ ਵੀ ਹੁਣ ਦੁਪਹਿਰ ਨਿਕਲ ਗਈ, ਹੁਣ ਠੀਕ ਆ, ਚੰਗੀ ਭਲੀ ਤੁਰੀ ਫਿਰਦੀ ਆ।
ਅੱਛਾ।
ਪਰ ਜਦੋਂ ਸੂਰਜ ਢਲਦਾ, ਔਰਤਾਂ ਖੂਹ ਤੋਂ ਪਾਣੀ ਲੈ ਕੇ ਵਾਪਸ ਆ ਰਹੀਆਂ ਹੁੰਦੀਆਂ, ਤਾਂ ਸੁਮਿਤਰਾ ਉਹ ਸਾਰਾ ਸਮਾਂ ਯਾਦ ਕਰ ਰਹੀ ਹੁੰਦੀ ਆ ਵੀ ਮੈਂ ਵੀ ਜਾਣਾ ਸੀਗਾ ਪਰ ਮੈਂ ਗਈ ਨਹੀਂ ਅੱਜ। ਤਾਂ ਉਹ ਬਾਹਰ ਖੜੀ ਹੁੰਦੀ ਆ ਘਰ ਦੇ ਦਰਵਾਜ਼ੇ 'ਤੇ।
ਅੱਛਾ।
ਉਹਦੀ ਇੱਕ ਸਹੇਲੀ ਆ ਰਹੀ ਹੁੰਦੀ ਆ ਪਾਣੀ ਦਾ ਘੜਾ ਲੈ ਕੇ। ਉਹਦੀ ਸਹੇਲੀ ਦੇਖ ਕੇ ਹੈਰਾਨ ਹੋ ਗਈ ਵੀ ਸੁਮਿਤਰਾ ਅੱਜ ਪਾਣੀ ਲੈਣ ਨਹੀਂ ਆਈ, ਕਿਉਂਕਿ ਪਿਛਲੇ 2 ਦਿਨਾਂ ਤੋਂ ਵੀ ਨਹੀਂ ਸੀ ਆਈ, ਪਰ ਇਹ ਘਰ ਦੇ ਬਾਹਰ ਖੜੀ ਹੋਈ ਆ।
ਹੂੰ।
ਉਹਨੂੰ ਵੀ ਹੈਰਾਨੀ ਹੋਈ। ਦੂਸਰੇ ਪਾਸੇ ਘਰ ਦੇ ਅੰਦਰ ਸੱਸ ਨੂੰ ਫੇਰ ਵੀ ਕਿਤੇ ਨਾ ਕਿਤੇ ਡਰ ਹੈ ਵੀ ਕੋਈ ਘਟਨਾ ਨਾ ਵਾਪਰ ਜੇ, ਪਰ ਉਹ ਫਟਾਫਟ ਘਰ ਦੇ ਕੰਮਾਂ 'ਚ ਲੱਗੀ ਹੋਈ ਆ। ਉਹਦਾ ਧਿਆਨ ਸੁਮਿਤਰਾ ਵੱਲ ਲੱਗਾ ਹੋਇਆ ਜਿਹੜੀ ਘਰ ਦੀ ਦਹਲੀਜ਼ ਦੇ ਬਾਹਰ ਖੜੀ ਹੋਈ ਆ।
ਅੱਛਾ ਜੀ।
ਸੁਮਿਤਰਾ ਆਪਦੀ ਸਹੇਲੀ ਨੂੰ ਵੇਖਦੀ ਆ ਤੇ ਜਦੋਂ ਉਹਦੀ ਸਹੇਲੀ ਉਹਨੂੰ ਵੇਖਦੀ ਆ ਤਾਂ ਉਹ ਘੜਾ ਸਿਰ ਤੇ ਪਾਣੀ ਦਾ ਰੱਖੇ ਹੋਏ ਸੁਮਿਤਰਾ ਵੱਲ ਨੂੰ ਵਧਣ ਲੱਗ ਜਾਂਦੀ ਆ।
ਹੂੰ।
ਸੁਮਿਤਰਾ ਵੱਲ ਜਦੋਂ 2 ਕਦਮ ਪੱਟਦੀ ਆ ਤਾਂ ਉਸ ਤੋਂ ਬਾਅਦ ਉਹ ਔਰਤ ਘੜਾ ਸੁੱਟ ਕੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਆ।
ਹੂੰ।
ਔਰ ਜਦੋਂ ਚੀਕਾਂ ਪੈਂਦੀਆਂ ਨੇ ਤਾਂ ਸੱਸ ਦੇ ਅੰਦਰੋਂ ਹੱਥਾਂ 'ਚੋਂ ਭਾਂਡੇ ਛੁੱਟ ਜਾਂਦੇ ਆ। ਉਹਨੂੰ ਇਹ ਲੱਗਦਾ ਕਿ ਸ਼ਾਇਦ ਸੁਮਿਤਰਾ ਨੂੰ ਫੇਰ ਕੁਛ ਹੋ ਗਿਆ।
ਹਾਂ।
ਇੱਧਰਲੇ ਪਾਸੇ ਜਦੋਂ ਉਹ ਔਰਤ ਚੀਕਾਂ ਮਾਰ ਕੇ ਘੜਾ ਸੁੱਟ ਦਿੰਦੀ ਆ, ਜਿਹੜੀਆਂ ਹੋਰ ਔਰਤਾਂ ਇੱਧਰ ਉੱਧਰ ਜਾਣ ਆਉਣ ਕਰਦੀਆਂ ਹੁੰਦੀਆਂ ਸਾਰੀਆਂ ਉੱਥੇ ਇਕੱਠੀਆਂ ਹੋ ਜਾਂਦੀਆਂ ਤੇ ਸੁਮਿਤਰਾ ਫੇਰ ਉਸੇ ਰੂਪ ਦੇ ਵਿੱਚ ਹੁੰਦੀ ਆ।
ਅੱਛਾ।
ਘਰ ਦੀ ਦਹਲੀਜ਼ 'ਤੇ ਖੜੀ ਸੁਮਿਤਰਾ ਸੁਮਿਤਰਾ ਨਾ ਹੋ ਕੇ ਕੋਈ ਦੈਵੀ ਆਤਮਾ ਲੱਗ ਰਹੀ ਹੁੰਦੀ ਆ, ਜਿਹਦੇ ਹੱਥ ਆਸਮਾਨ ਵੱਲ ਨੂੰ ਹੁੰਦੇ ਆ ਤੇ ਘੁੰਡ ਮੁੜੇ ਹੁੰਦੇ ਆ।
ਹੂੰ।
ਉਹਦੀ ਸੱਸ ਭੱਜ ਕੇ ਆਉਂਦੀ ਆ, ਉਹਦਾ ਜਦੋਂ ਪਤੀ ਦੇਖਦਾ, ਉਹ ਇੱਕ ਪਲ ਤਾਂ ਸੱਚੀ ਡਰ ਜਾਂਦੇ ਆ। ਉਹ ਇਹ ਸੋਚ ਲੈਂਦੇ ਆ ਵੀ ਹੁਣ ਸੁਮਿਤਰਾ ਨਹੀਂ ਬਚੂਗੀ।
ਮਰ ਗਈ।
ਹਾਂ, ਕਿਉਂਕਿ ਉਹਦੀਆਂ ਅੱਖਾਂ ਵੀ ਕੋਈ ਹਰਕਤ ਨਹੀਂ ਕਰ ਰਹੀਆਂ ਹੁੰਦੀਆਂ, ਜਿੱਦਾਂ ਕੋਈ ਪੱਥਰ ਦੀ ਡਰਾਵਣੀ ਮੂਰਤੀ ਹੁੰਦੀ ਆ, ਸੁਮਿਤਰਾ ਇਸ ਰੂਪ ਦੇ ਵਿੱਚ ਹੁੰਦੀ ਹੈ।
ਹੂੰ।
ਉਹ ਔਰਤਾਂ ਜਿਹੜੀਆਂ ਬਾਹਰ ਹੁੰਦੀਆਂ ਘਰ ਤੋਂ, ਉਹ ਔਰਤ ਦੀ ਚੀਕ ਤੋਂ ਬਾਅਦ ਅੱਗੇ ਵੱਧਦੀਆਂ, ਉਹ ਸਾਰੀਆਂ ਪਿੱਛੇ ਮੁੜ ਜਾਂਦੀਆਂ ਕਿਉਂਕਿ ਉਹਦਾ ਪਤੀ ਤੇ ਸੱਸ ਉਹਨੂੰ ਆ ਕੇ ਸੰਭਾਲਣ ਲੱਗ ਜਾਂਦੇ ਆ।
ਹੂੰ।
ਪਰ ਉਸ ਸਮੇਂ ਸੁਮਿਤਰਾ ਠੀਕ ਹੋਣ ਦੀ ਬਜਾਏ ਮਰ ਚੁੱਕੀ ਹੁੰਦੀ ਆ।
ਅੱਛਾ।
ਤਾਂ ਘਰ ਦੇ ਵਿੱਚ ਚਾਰੇ ਪਾਸੇ ਚੀਕ ਚਿਹਾੜਾ ਹੋ ਜਾਂਦਾ ਵੀ ਇੱਕ ਛੋਟੇ ਜਿਹੇ ਬੱਚੇ ਦੀ ਮਾਂ ਤੁਰ ਗਈ ਹੈ ਨਾ, ਘਰ ਦਾ ਇੱਕ ਮੈਂਬਰ ਚਲਾ ਗਿਆ।
ਇਹ ਹੈਰਾਨੀ ਵੀ ਹੁੰਦੀ ਹੈ ਵੀ ਸੁਮਿਤਰਾ ਨੇ ਅੱਜ ਦੇ ਦਿਨ ਦੀ ਉਹ ਭਵਿੱਖਬਾਣੀ ਕੀਤੀ ਸੀ ਕਿ ਮੈਂ 3 ਦਿਨਾਂ ਬਾਅਦ ਮਰ ਜੂੰਗੀ ਤੇ ਉਹੀ ਦਿਨ ਮਰੀ ਉਹ।
ਬਿਲਕੁਲ, ਜਿਹੜਾ ਉਹਦਾ ਪਤੀ ਆ ਤੇ ਉਹਦੀ ਸੱਸ ਆ, ਉਹਨਾਂ ਨੂੰ ਇਹ ਗੱਲ ਪਤਾ ਹੁੰਦੀ ਆ, ਉਹਨਾਂ ਦੇ ਅੰਦਰ ਇੱਕ ਧੁੜਕੂ ਹੁੰਦਾ। ਪਰ ਜਦੋਂ ਇਹ ਘਟਨਾ ਵਾਪਰ ਜਾਂਦੀ ਆ ਤਾਂ ਉਹ ਇਸ ਚੀਜ਼ ਦੇ ਵਿੱਚ ਪੈ ਜਾਂਦੇ ਆ ਵੀ ਵਾਕਈ ਇਹਨੇ ਕਹੀ ਹੋਈ ਗੱਲ ਸੱਚ ਕਰਤੀ, ਇਹ ਚਲੀ ਗਈ।
ਅੱਛਾ।
ਜਦੋਂ ਸੁਮਿਤਰਾ ਦੀ ਮੌਤ ਤੋਂ ਬਾਅਦ ਘਰ ਦੇ ਵਿੱਚ ਮਾਤਮ ਛਾ ਜਾਂਦਾ, ਚਾਰੇ ਪਾਸੇ ਚੀਕ ਚਿਹਾੜਾ ਹੋ ਜਾਂਦਾ ਕਿ ਸੁਮਿਤਰਾ ਵਾਕਈ ਉਹ ਗੱਲ ਕਰ ਗਈ ਜਿਹੜੀ ਉਹਨੇ 2 ਦਿਨ ਪਹਿਲਾਂ ਕਹੀ ਸੀ।
ਹੂੰ।
ਸਾਰੇ ਆਸ ਗੁਆਂਢ ਇਕੱਠੇ ਹੋ ਜਾਂਦੇ ਆ, ਰਿਸ਼ਤੇਦਾਰ ਵੀ ਆ ਜਾਂਦੇ ਆ, ਤਾਂ ਉਹਦੀਆਂ ਅੰਤਮ ਸਫ਼ਰ ਦੀਆਂ ਜਿਹੜੀਆਂ ਰਸਮਾਂ ਨੇ ਉਹ ਕਰਨੀਆਂ ਸ਼ੁਰੂ ਕਰ ਦਿੰਦੇ ਆ ਪਰਿਵਾਰ ਵਾਲੇ।
ਹੂੰ।
ਦੂਸਰੇ ਪਾਸੇ ਘਰ ਦੇ ਬਾਹਰ ਲੋਕ ਬੈਠੇ ਹੁੰਦੇ, ਉਹਨਾਂ 'ਚ ਉਹਦਾ ਪਤੀ ਵੀ ਬੈਠਾ ਹੁੰਦਾ ਜਿਹੜਾ ਬੁਰੀ ਤਰ੍ਹਾਂ ਰੋ ਰਿਹਾ ਹੁੰਦਾ।
ਹੂੰ।
ਉਹਨੂੰ ਇਹ ਚੀਜ਼ ਦੀ ਸਮਝ ਨਹੀਂ ਲੱਗਦੀ ਕਿ ਇਹ ਭਾਣਾ ਕਿੱਦਾਂ ਵਾਪਰ ਗਿਆ। ਉਹ ਸੋਚ ਵਿਚਾਰ 'ਚ ਵੀ ਹੁੰਦਾ, ਪਰ ਉਹ ਬਹੁਤ ਬੁਰੀ ਤਰ੍ਹਾਂ ਰੋ ਰਿਹਾ ਹੁੰਦਾ।
ਅੱਛਾ।
ਦੂਸਰੇ ਪਾਸੇ ਘਰ ਦੇ ਅੰਦਰ ਜਦੋਂ ਉਹਦੀ ਅਰਥੀ ਤੇ ਉਹਨੂੰ ਤਿਆਰ ਕਰਕੇ ਪਾਇਆ ਜਾਂਦਾ ਹੁੰਦਾ, ਤਾਂ ਬਾਹਰ ਇੰਤਜ਼ਾਰ ਕਰ ਰਹੇ ਹੁੰਦੇ ਆ ਕਿ ਕਦੋਂ ਇਹਨੂੰ ਚੁੱਕ ਕੇ ਬਾਹਰ ਲੈ ਕੇ ਆਉਣ, ਹਾਂ, ਤਾਂ ਅਚਾਨਕ ਅੰਦਰੋਂ ਔਰਤਾਂ ਰੋਂਦੀਆਂ ਰੋਂਦੀਆਂ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀਆਂ।
ਸੰਸਕਾਰ ਕਰੀਏ। ਅੱਛਾ।
ਚਾਰੇ ਪਾਸੇ ਔਰਤਾਂ ਦੀ ਭੱਜ ਨੱਠ ਸ਼ੁਰੂ ਹੋ ਜਾਂਦੀ ਹੈ, ਜਿਵੇਂ ਕੋਈ ਕਿਸੇ ਤੋਂ ਡਰ ਕੇ ਭੱਜਿਆ ਹੁੰਦਾ।
ਹੂੰ। ਅੱਛਾ।
ਜਦੋਂ ਜਗਦੀਸ਼ ਭੱਜ ਕੇ ਅੰਦਰ ਵੱਲ ਜਾਂਦਾ ਤਾਂ ਉਹ ਕੀ ਵੇਖਦਾ ਕਿ ਜਿਹੜੀ ਸੁਮਿਤਰਾ ਮਰ ਚੁੱਕੀ ਸੀਗੀ, ਉਹ ਆਪਣੀ ਅਰਥੀ ਤੋਂ ਉੱਠ ਕੇ ਖੜੀ ਹੋ ਚੁੱਕੀ ਆ।
ਅੱਛਾ।
ਤਾਂ ਜਗਦੀਸ਼ ਲਈ ਇਹ ਹੋਰ ਵੀ ਵੱਡੀ ਗੱਲ ਹੁੰਦੀ ਆ। ਉਹ ਦੌੜ ਕੇ ਆਪਣੀ ਪਤਨੀ ਵੱਲ ਜਾਂਦਾ ਤੇ ਉਹਨੂੰ ਸੁਮਿਤਰਾ ਕਹਿ ਕੇ ਜਦੋਂ ਗਲ ਲਾਉਣ ਦੀ ਕੋਸ਼ਿਸ਼ ਕਰਦਾ, ਤਾਂ ਸੁਮਿਤਰਾ ਉਹਨੂੰ ਬਹੁਤ ਜ਼ੋਰ ਦੀ ਧੱਕਾ ਮਾਰ ਕੇ ਪਰੇ ਕਰਦੀ ਆ ਤੇ ਕਹਿੰਦੀ ਕਿ ਕੌਣ ਸੁਮਿਤਰਾ?
ਹਾਂ।
ਮੈਂ ਕੋਈ ਸੁਮਿਤਰਾ ਨਹੀਂ ਆ, ਮੈਂ ਸਿਵਾ ਤ੍ਰਿਪਾਠੀ ਆ।
ਅੱਛਾ।
ਮੇਰੇ ਦੋ ਬੱਚੇ ਨੇ ਰਿੰਕੂ ਤੇ ਟਿੰਕੂ, ਮੈਂ ਉਹਨਾਂ ਨੂੰ ਮਿਲਣਾ। ਹੁਣ ਘਰਦਿਆਂ ਲਈ ਇਹ ਬਹੁਤ ਵੱਡੀ ਗੱਲ ਆ। ਇੱਕ ਉਹ ਕਹਿੰਦੀ ਹੈ ਕਿ ਮੈਂ ਸੁਮਿਤਰਾ ਨਹੀਂ, ਫਿਰ ਉਹ ਦੂਸਰੇ ਪਾਸੇ ਕਿਸੇ ਹੋਰ ਬੱਚਿਆਂ ਦੇ ਨਾਮ ਲੈ ਰਹੀ ਹੈ ਕਿ ਮੈਂ ਰਿੰਕੂ ਤੇ ਟਿੰਕੂ ਨੂੰ ਮਿਲਣਾ।
ਅੱਛਾ।
ਜਦੋਂ ਇਹ ਗੱਲ ਕਹਿੰਦੀ ਆ ਤੇ ਉਹਦਾ ਪਤੀ ਤਾਂ ਉੱਥੇ ਖੜਾ ਹੱਕਾ ਬੱਕਾ ਹੋ ਜਾਂਦਾ ਤੇ ਔਰਤਾਂ ਵੀ ਹੈਰਾਨ ਹੋ ਜਾਂਦੀਆਂ। ਔਰ ਜਗਦੀਸ਼ ਲਈ ਇਹ ਬਹੁਤ ਵੱਡੀ ਗੱਲ ਹੁੰਦੀ ਆ ਕਿ ਉਹਦੀ ਪਤਨੀ ਨੇ ਸਾਫ਼ ਹੀ ਇਨਕਾਰ ਕਰਤਾ ਕਿ ਉਹ ਸੁਮਿਤਰਾ ਨਹੀਂ ਹੈ।
ਅੱਛਾ।
ਉਹਨਾਂ ਦੇ ਅੰਦਰ ਹੋਰ ਵੀ ਡਰ ਪੈ ਜਾਂਦਾ।
ਹੂੰ।
ਸੱਸ ਨੂੰ ਵੀ ਇਸ ਗੱਲ ਦਾ ਜ਼ਿਆਦਾ ਹੀ ਵੱਡਾ ਝਟਕਾ ਲੱਗ ਜਾਂਦਾ ਵੀ ਇਹ ਕੀ ਹੋ ਗਿਆ, ਵੀ ਫਿਰ ਜੇ ਸੁਮਿਤਰਾ ਨਹੀਂ ਤੇ ਇਹ ਕੌਣ ਹੈ?
ਹੂੰ। ਹੂੰ।
ਉਹਨਾਂ ਦੀ ਤਾਂ ਨੂੰਹ ਦੀ ਡੈਥ ਹੋਈ ਸੀ ਨਾ, ਉਹਨਾਂ ਦੀ ਤਾਂ ਸੁਮਿਤਰਾ ਦੀ ਮੌਤ ਹੋਈ ਸੀ ਘਰ 'ਚ, ਤੇ ਸੁਮਿਤਰਾ ਹੀ ਹੁਣ ਉੱਠ ਕੇ ਇਹ ਗੱਲ ਕਹਿ ਰਹੀ ਹੈ ਕਿ ਉਹ ਸੁਮਿਤਰਾ ਨਹੀਂ ਹੈ।
ਹਾਂ।
ਇਹ ਬਹੁਤ ਵੱਡਾ ਆਪਣੇ ਆਪ 'ਚ ਝਟਕਾ ਸੀ ਉਹਨਾਂ ਲਈ, ਉਹਨਾਂ ਨੂੰ ਅਜੀਬ ਡਰ ਪੈ ਗਿਆ।
ਹੂੰ। ਹੂੰ।
ਚਲੋ ਇਹ ਘਟਨਾ ਤੋਂ ਬਾਅਦ ਲੋਕ ਆਪੋ ਆਪਣੇ ਘਰੇ ਚਲੇ ਜਾਂਦੇ ਆ ਡਰ ਕੇ, ਔਰ ਸਾਰੇ ਗੱਲਾਂ ਕਰਦੇ ਜਾਂਦੇ ਆ ਵੀ ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਕੁਝ ਪਤਾ ਨਹੀਂ ਲੱਗਦਾ।
ਅੱਛਾ।
ਲੋਕ ਘਰਾਂ 'ਚ ਚਲੇ ਜਾਂਦੇ ਆ। ਸੁਮਿਤਰਾ ਦੀ ਜ਼ਿੰਦਗੀ ਉਸ ਦਿਨ ਤੋਂ ਬਾਅਦ ਫਿਰ ਉਸੇ ਤਰ੍ਹਾਂ ਸ਼ੁਰੂ ਹੋ ਜਾਂਦੀ ਆ।
ਅੱਛਾ।
ਪਰ ਪਤੀ ਬਿਲਕੁਲ ਚੁੱਪ ਕਰ ਜਾਂਦਾ, ਉਹਦੀ ਸੱਸ ਬਿਲਕੁਲ ਚੁੱਪ ਕਰ ਜਾਂਦੀ ਆ, ਉਹਨਾਂ ਨੂੰ ਨਹੀਂ ਸਮਝ ਆਉਂਦਾ ਵੀ ਕੀ ਹੋ ਰਿਹਾ।
ਉਹ ਉਹਦੇ ਨਾਲ ਗੱਲਾਂ ਕਰਦੇ ਆ ਵੀ ਤੂੰ ਤਾਂ ਭਾਈ ਸਾਡੀ ਸੁਮਿਤਰਾ।
ਉਹ ਸੁਮਿਤਰਾ ਦੇ ਉਸ ਐਂਡ ਵਾਲੇ ਰੂਪ ਤੋਂ ਵੀ ਇੰਨਾ ਡਰ ਜਾਂਦੇ ਆ, ਉਹ ਉਹਨੂੰ ਪੁੱਛਣਾ ਵੀ ਉਹਨਾਂ ਨੂੰ ਗਵਾਰਾ ਨਹੀਂ ਲੱਗਦਾ ਕਿ ਅਸੀਂ ਇਹਨੂੰ ਕੀ ਪੁੱਛੀਏ।
ਅੱਛਾ।
ਇਹਨੇ ਜੋ ਜੋ ਕਿਹਾ ਉਹ ਸੱਚ ਕੀਤਾ, ਉਸ ਤੋਂ ਬਾਅਦ ਉੱਠ ਕੇ ਇਹ ਗੱਲ ਕਹਿ ਰਹੀ ਹੈ ਕਿ ਸੁਮਿਤਰਾ ਨਹੀਂ ਹੈ। ਉਹ ਸੱਚੀ ਡਰ ਜਾਂਦੇ ਆ ਵੀ ਹੁਣ ਅਸੀਂ ਇਹਨੂੰ ਸਵਾਲ ਕਰਕੇ ਵੀ ਕੀ ਕਰਾਂਗੇ, ਕੱਲ੍ਹ ਨੂੰ ਕੋਈ ਹੋਰ ਖਤਰਾ ਨਾ ਖੜਾ ਹੋ ਜੇ।
ਅੱਛਾ, ਡਰਦੇ ਆ ਉਹ।
ਫਿਰ ਹੌਲੀ ਹੌਲੀ ਸੁਮਿਤਰਾ ਨੂੰ ਜਦੋਂ ਹੋਸ਼ ਆਉਂਦਾ ਤਾਂ ਉਹ ਆਪਦੀ ਸੱਸ ਨੂੰ ਦੇਖਦੀ ਆ ਵੀ ਇਹ ਮੇਰੇ ਤੋਂ ਡਰ ਕਿਉਂ ਰਹੀ ਆ। ਉਹ ਕਹਿੰਦੀ ਆ ਵੀ ਕੁਛ ਨਹੀਂ ਹੋਇਆ, ਮੈਨੂੰ ਤਾਂ ਪਤਾ ਹੀ ਨਹੀਂ ਕੀ ਹੋਇਆ। ਉਹਦੀ ਸੱਸ ਲਈ ਇਹ ਹੋਰ ਵੱਡਾ ਝਟਕਾ ਵੀ ਸਾਰਾ ਲੋਕ ਇਕੱਠੇ ਹੋਏ, ਇਹ ਮਰ ਚੁੱਕੀ ਸੀ, ਉਹ ਮਰਨ ਤੋਂ ਬਾਅਦ ਵੀ ਇਹ ਕਹਿ ਰਹੀ ਹੈ ਮੈਨੂੰ ਤਾਂ ਪਤਾ ਹੀ ਨਹੀਂ, ਕੁਛ ਹੋਇਆ ਹੀ ਨਹੀਂ।
ਹੂੰ।
ਤਾਂ ਉਹਦੀ ਸੱਸ ਸੋਚਦੀ ਹੈ ਵੀ ਜੇ ਇਹਨੂੰ ਵੀ ਨਹੀਂ ਪਤਾ ਮੈਂ ਵੀ ਕਿਉਂ ਯਾਦ ਕਰਾਉਣਾ, ਹੈ ਨਾ, ਵੀ ਠੀਕ ਹੈ। ਸੁਮਿਤਰਾ ਫੇਰ ਰੋਜ਼ ਦੀ ਤਰ੍ਹਾਂ ਘਰ ਦੇ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਫਿਰ ਕੀ,
ਅੱਛਾ, ਫਿਰ ਉਹ ਆਪਣੇ ਬੱਚੇ ਦਾ ਮੋਹ ਕਰਦੀ ਸੀ?
ਹਾਂ, ਉਹ ਆਪਣੇ ਬੱਚੇ ਦਾ ਮੋਹ ਕਰਦੀ ਸੀਗੀ।
ਹੂੰ।
ਸੱਸ ਨੂੰ ਡਰ ਹੁੰਦਾ ਸੀ ਕਿ ਬੱਚੇ ਨੂੰ ਨੁਕਸਾਨ ਨਾ ਪਹੁੰਚਾ ਦੇ।
ਹੂੰ।
ਫਿਰ ਕੀ ਹੁੰਦਾ, ਸਭ ਤੋਂ ਵੱਡੀ ਹੈਰਾਨੀ ਦੀ ਗੱਲ ਉਸ ਪਰਿਵਾਰ 'ਚ ਇਹ ਹੁੰਦੀ ਆ ਕਿ ਜਿਹੜੀ ਸੁਮਿਤਰਾ ਪੜ੍ਹੀ ਵੀ ਨਹੀਂ ਹੁੰਦੀ, ਉਹ ਬੈਠੀ ਇੱਕ ਚਿੱਠੀ ਲਿਖ ਰਹੀ ਹੁੰਦੀ ਆ।
ਅੱਛਾ।
ਪਤੀ ਨੂੰ ਤੇ ਸੱਸ ਨੂੰ ਇਹ ਗੱਲ ਵੇਖ ਕੇ ਹੈਰਾਨੀ ਹੁੰਦੀ ਆ, ਪਰ ਪਿਛਲੀਆਂ ਸਾਰੀਆਂ ਘਟਨਾਵਾਂ ਤੋਂ ਬਾਅਦ ਉਹ ਡਰਦੇ ਸੁਮਿਤਰਾ ਨੂੰ ਪੁੱਛਣ ਦੀ ਹਿੰਮਤ ਨਹੀਂ ਕਰਦੇ।
ਅੱਛਾ।
ਫਿਰ ਸੁਮਿਤਰਾ ਉਹ ਚਿੱਠੀ ਲਿਖਦੀ ਆ, ਚਿੱਠੀ ਨੂੰ ਬੰਦ ਕਰਕੇ ਉੱਤੇ ਪਤਾ ਲਿਖ ਕੇ ਆਪਣੇ ਪਤੀ ਨੂੰ ਫੜਾਉਂਦੀ ਆ ਕਿ ਇਹ ਤੂੰ ਜਾ ਕੇ ਡਾਕ ਘਰ ਦੇ ਆ।
ਅੱਛਾ।
ਉਹਦਾ ਪਤੀ ਉਹਨੂੰ ਪੁੱਛਦਾ ਪੁੱਛਦਾ ਰਹਿ ਜਾਂਦਾ। ਉਹ ਸੋਚਦਾ ਵੀ ਮੈਂ ਇਹਨੂੰ ਪੁੱਛੂੰਗਾ ਕਿ ਕੀ ਪਤਾ ਕਹਾਣੀ ਕੋਈ ਹੋਰ ਨਾ ਬਣ ਜਾਵੇ। ਉਹਨੇ ਇੰਨਾ ਸਮਾਂ ਉਹਦੇ ਘਰ 'ਚ ਬਿਤਾਇਆ ਹੁੰਦਾ ਕਿ ਯਕੀਨ ਬਣਿਆ ਹੁੰਦਾ, ਪਰ ਇਹ ਜਿਹੜੀਆਂ ਅਲੋਕਾਰੀਆਂ ਗੱਲਾਂ ਹੋ ਰਹੀਆਂ ਹੁੰਦੀਆਂ, ਇਹ 'ਚ ਜਗਦੀਸ਼ ਚੁੱਪ ਕਰਿਆ ਰਹਿੰਦਾ, ਨਾ ਸੱਸ ਬੋਲਦੀ ਹੈ ਨਾ ਜਗਦੀਸ਼ ਬੋਲਦਾ। ਫਿਰ ਉਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਚਿੱਠੀਆਂ ਪਾਉਂਦੀ ਰਹਿੰਦੀ ਹੈ।
ਅੱਛਾ।
ਹੁਣ ਘਰਦਿਆਂ ਨੂੰ ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜੀ ਉਹ ਚਿੱਠੀਆਂ ਨੇ ਇਹ ਲਿਖ ਕਿਹਨੂੰ ਰਹੀ ਆ, ਕਿਉਂ ਲਿਖ ਰਹੀ ਆ, ਜਾ ਕਿੱਥੇ ਰਹੀਆਂ ਨੇ। ਸੱਸ ਵੀ ਪੁੱਛਦੀ ਆ ਵੀ ਤੂੰ ਤੇ ਪਤਾ ਨਹੀਂ ਦੇਖਦਾ, ਤੈਨੂੰ ਨਹੀਂ ਪਤਾ ਲੱਗਦਾ ਵੀ ਉਹ ਕੀ ਕਰ ਰਹੀ ਆ।
ਹੂੰ।
ਤਾਂ ਜਗਦੀਸ਼ ਉਹਨਾਂ ਮੂਹਰੇ ਹੱਥ ਬੰਨ੍ਹ ਦਿੰਦਾ ਵੀ ਮੈਂ ਕੁਛ ਨਹੀਂ ਕਹਿਣਾ ਹੈਗਾ, ਮੈਂ ਚਾਹੁੰਦਾ ਘਰ 'ਚ ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਨਾ ਹੋਵੇ।
ਅੱਛਾ।
ਬਸ ਜੋ ਸੁਮਿਤਰਾ ਕਰਦੀ ਆ ਜਗਦੀਸ਼ ਉਹਦੀ ਗੱਲ ਮੰਨਦਾ ਤੇ ਲਗਾਤਾਰ ਇਹ ਚਿੱਠੀਆਂ ਦਾ ਸਿਲਸਿਲਾ ਚੱਲਦਾ ਰਹਿੰਦਾ।
ਹੂੰ।
ਹੁਣ ਉਹਦੇ ਘਰ ਵਾਲੇ ਨੂੰ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਲੱਗਦੀ, ਉਹ ਸਿਰਫ ਉਹਦੇ ਕਹੇ ਅਨੁਸਾਰ ਕੰਮ ਕਰੀ ਜਾਂਦਾ।
ਹੂੰ।
ਘਰ ਵਿੱਚ ਇੰਨੀਆਂ ਸਾਰੀਆਂ ਘਟਨਾਵਾਂ ਹੋ ਜਾਂਦੀਆਂ ਔਰ ਹੈਰਾਨ ਕਰਨ ਵਾਲੀਆਂ ਔਰ ਡਰਾਉਣ ਵਾਲੀਆਂ ਘਟਨਾਵਾਂ, ਤਾਂ ਉਸ ਤੋਂ ਬਾਅਦ ਉਸ ਘਰ ਦੇ ਵਿੱਚ ਕਿਸੇ ਨੇ ਆਉਣਾ ਤਾਂ ਕੀ, ਕੋਈ ਘਰ ਦੇ ਬਾਹਰੋਂ ਲੰਘਣੋਂ ਵੀ ਗੁਰੇਜ਼ ਕਰਦਾ। ਫਿਰ ਇੱਕ ਦਿਨ ਕੀ ਵਾਪਰਦਾ ਕਿ ਅਕਤੂਬਰ 1985 ਨੂੰ ਸੁਮਿਤਰਾ ਦੇ ਘਰ ਦਾ ਦਰਵਾਜ਼ਾ ਬਹੁਤ ਜ਼ੋਰ-ਜ਼ੋਰ ਦੀ ਖੜਕਦਾ।
ਹੂੰ।
ਸਾਰੇ ਚੌਂਕ ਜਾਂਦੇ ਆ ਵੀ ਸਾਡੇ ਘਰ ਕੋਈ ਆਇਆ ਤੇ ਫਿਰ ਉੱਪਰੋਂ ਦਰਵਾਜ਼ਾ ਇੰਨੇ ਜ਼ੋਰ-ਜ਼ੋਰ ਦੀ ਖੜਕਾ ਰਿਹਾ, ਕੌਣ ਹੋਇਆ?
ਹਾਂ।
ਔਰ ਘਰ ਦੇ ਹੈਰਾਨ ਸੀ ਤੇ ਡਰੇ ਹੋਏ ਵੀ ਸੀ, ਕਿਉਂਕਿ ਉਹਨਾਂ ਸਾਰੀਆਂ ਘਟਨਾਵਾਂ ਤੋਂ ਬਾਅਦ ਲੋਕਾਂ ਨੇ ਉਹਨਾਂ ਨਾਲ ਵਰਤ ਵਰਤਾਵ ਵੀ ਛੱਡਤਾ ਸੀ, ਕਿਸੇ ਨੇ ਵੀ ਆਉਣ ਜਾਣ ਨਹੀਂ ਸੀ ਕੀਤਾ।
ਹੂੰ।
ਤਾਂ ਦਰਵਾਜ਼ਾ ਖੁੱਲ੍ਹਦਾ, ਬਾਹਰ ਦੇਖਦੇ ਆ ਕਿ ਇੱਕ ਅੱਧਖੜ ਉਮਰ ਦਾ ਬਜ਼ੁਰਗ ਖੜਾ ਹੋਇਆ।
ਹੂੰ।
ਜਗਦੀਸ਼ ਵੀ ਉਹਦਾ ਮੂੰਹ ਦੇਖਦਾ ਰਹਿ ਜਾਂਦਾ ਤੇ ਸੱਸ ਵੀ, ਤੇ ਸੁਮਿਤਰਾ ਤਾਂ ਅੰਦਰ ਰਸੋਈ 'ਚ ਕੰਮ ਕਰ ਰਹੀ ਹੁੰਦੀ ਆ।
ਹੂੰ।
ਉਹ ਹੈਰਾਨ ਹੋਏ ਉਹਨੂੰ ਪੁੱਛਦੇ ਆ ਕਿ ਤੁਸੀਂ ਕੌਣ ਹੋ? ਉਹ ਕਹਿ ਰਿਹਾ ਕਿ ਮੈਂ ਰਾਮ ਸੀਆ ਤ੍ਰਿਪਾਠੀ ਹਾਂ ਤੇ ਮੈਂ ਦਿਵਿਆਪੁਰ ਤੋਂ ਆਇਆ। ਉਹ ਹੋਰ ਵੀ ਹੈਰਾਨ ਹੁੰਦੇ ਆ ਵੀ ਉਸ ਇਲਾਕੇ ਦੇ ਵਿੱਚ ਸਾਡਾ ਕੋਈ ਰਿਸ਼ਤੇਦਾਰ ਹੀ ਨਹੀਂ, ਸਾਡਾ ਉਸ ਪਾਸੇ ਕੁਝ ਵੀ ਨਹੀਂ ਹੈਗਾ, ਇਹ ਬੰਦਾ ਕੌਣ ਆ ਜਿਹੜਾ ਨਾਂ ਵੀ ਦੱਸ ਰਿਹਾ ਤੇ ਪੂਰਾ ਐਡਰੈਸ ਵੀ ਦੱਸ ਰਿਹਾ।
ਹੂੰ। ਹੂੰ।
ਇਸ ਤੋਂ ਪਹਿਲਾਂ ਕਿ ਜਗਦੀਸ਼ ਉਸ ਅਜਨਬੀ ਬਜ਼ੁਰਗ ਨੂੰ ਕੋਈ ਨਵੀਂ ਗੱਲ ਪੁੱਛਦਾ, ਸੁਮਿਤਰਾ ਅੰਦਰੋਂ ਸਾਰੇ ਕੰਮ ਛੱਡ ਕੇ ਦੌੜ ਕੇ ਉਸ ਅਜਨਬੀ ਬਜ਼ੁਰਗ ਨੂੰ ਜੱਫੀ ਪਾ ਲੈਂਦੀ ਆ। ਬਜ਼ੁਰਗ ਡਰ ਵੀ ਜਾਂਦਾ, ਹੈਰਾਨ ਵੀ ਹੁੰਦਾ। ਉਹਨੂੰ ਆਪਣੇ ਤੋਂ ਸੁਮਿਤਰਾ ਨੂੰ ਪਾਸੇ ਕਰਕੇ ਪੁੱਛਦਾ ਵੀ ਤੁਸੀਂ ਕੌਣ?
ਹੂੰ।
ਉਹ ਕਹਿੰਦੀ, ਪਾਪਾ ਮੈਂ ਸ਼ਿਵਾ ਤ੍ਰਿਪਾਠੀ, ਤੁਹਾਡੀ ਬੇਟੀ। ਔਰ ਉਸ ਬਜ਼ੁਰਗ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਹੈਰਾਨ ਹੋ ਜਾਂਦਾ ਕਿ ਮੇਰੀ ਬੇਟੀ ਤਾਂ ਮਰ ਚੁੱਕੀ ਹੈ, ਇਹ ਕੌਣ ਹੈ?
ਅੱਛਾ।
ਤਾਂ ਘਰ ਦੇ ਵੀ ਸਾਰੇ ਹੈਰਾਨ ਹੋ ਜਾਂਦੇ ਆ ਵੀ ਇਹ ਸਭ ਕੁਝ ਕੀ ਹੋ ਰਿਹਾ।
ਹੂੰ।
ਫਿਰ ਜਗਦੀਸ਼ ਬਜ਼ੁਰਗ ਨੂੰ ਅੰਦਰ ਲਿਆ ਕੇ ਬਿਠਾਉਂਦਾ।
ਹੂੰ।
ਫਿਰ ਜਦੋਂ ਬੈਠਦੇ ਆ ਤਾਂ ਜਗਦੀਸ਼ ਪੁੱਛਦਾ ਕਿ ਤੁਹਾਡੀ ਸਾਡੇ ਘਰ ਤੱਕ ਆਉਣਾ ਕਿੱਦਾਂ ਹੋਇਆ?
ਹੂੰ।
ਤੇ ਫਿਰ ਉਹ ਬਜ਼ੁਰਗ ਦੱਸਦਾ ਕਿ ਇਸ ਪਤੇ ਤੋਂ ਮੈਨੂੰ ਚਿੱਠੀ ਲਗਾਤਾਰ ਮਿਲਦੀ ਰਹੀ ਆ।
ਅੱਛਾ।
ਤਾਂ ਫਿਰ ਮੈਂ ਇਸ ਕਰਕੇ ਇਸ ਘਰ ਤੱਕ ਪਹੁੰਚਿਆ।
ਅੱਛਾ।
ਫਿਰ ਸੁਮਿਤਰਾ ਵੀ ਕੋਲ ਬੈਠੀ ਹੁੰਦੀ ਆ, ਉਹਦੀ ਸੱਸ ਵੀ ਹੈਰਾਨ ਹੁੰਦੀ ਆ, ਉਹਦੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ ਹੁੰਦੇ।
ਅੱਛਾ।
ਫਿਰ ਉਹ ਬਜ਼ੁਰਗ ਆਪਣੇ ਝੋਲੇ ਚੋਂ ਇੱਕ ਮੋਟੀ ਡਾਢੀ ਕਿਤਾਬ ਕੱਢਦਾ ਅਸਲ 'ਚ ਉਹ ਕਿਤਾਬ ਨਹੀਂ ਹੁੰਦੀ, ਉਹ ਫੋਟੋ ਵਾਲੀ ਐਲਬਮ ਹੁੰਦੀ ਆ।
ਅੱਛਾ।
ਤੇ ਉਹ ਐਲਬਮ ਉਹਨਾਂ ਦੇ ਪਰਿਵਾਰ ਦੀ ਹੁੰਦੀ ਆ, ਜਿਹਦੇ ਵਿੱਚ ਸਾਰੇ ਫੋਟੋ ਸਿਵਾ ਦੇ ਹੁੰਦੇ ਆ।
ਅੱਛਾ।
ਸੁਮਿਤਰਾ ਨੂੰ ਉਹ ਬਜ਼ੁਰਗ ਫੋਟੋ ਦਿਖਾਉਣੀ ਸ਼ੁਰੂ ਕਰ ਦਿੰਦਾ।
ਹੂੰ।
ਸੱਸ ਵੀ ਕੋਲ ਬੈਠੀ ਹੁੰਦੀ ਆ ਤਾਂ ਪਤੀ ਵੀ ਕੋਲ ਬੈਠਾ ਹੁੰਦਾ। ਸੁਮਿਤਰਾ ਇੱਕ ਇੱਕ ਪਰਿਵਾਰਕ ਮੈਂਬਰ ਦਾ ਨਾਮ ਲੈ ਲੈ ਕੇ ਪਛਾਣ ਦੱਸਦੀ ਆ ਕਿ ਇਹ ਫਲਾਨਾ, ਇਹ ਇਹ ਆ, ਇਹ ਇਹ ਆ, ਸਾਰਾ ਕੁਝ ਦੱਸ ਦਿੰਦੀ ਆ।
ਅੱਛਾ।
ਜਦੋਂ ਸਾਰੀ ਐਲਬਮ 'ਚ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਛਾਣ ਲੈਂਦੀ ਆ ਤਾਂ ਘਰ ਦੇ ਹੈਰਾਨ ਹੁੰਦੇ ਆ, ਬਜ਼ੁਰਗ ਵੀ ਹੈਰਾਨ ਹੁੰਦਾ, ਪਰ ਐਂਡ 'ਤੇ ਆ ਕੇ ਇੱਕ ਫੋਟੋ 'ਤੇ ਉਹ ਰੁਕ ਜਾਂਦੀ ਆ, ਬਿਲਕੁਲ ਸਾਇਲੈਂਟ ਹੋ ਜਾਂਦੀ ਆ, ਉਹਦੇ ਕੋਲ ਕੋਈ ਸ਼ਬਦ ਨਹੀਂ ਹੁੰਦਾ। ਤਾਂ ਸਾਰੇ ਘਰ ਦੇ ਉਹਦਾ ਮੂੰਹ ਦੇਖਣ ਲੱਗ ਜਾਂਦੇ ਆ ਵੀ ਹੁਣ ਕੁਝ ਹੋਰ ਨਾ ਹੋ ਜੇ। ਉਹ ਬਜ਼ੁਰਗ ਪੁੱਛਦਾ ਵੀ ਇਹ ਕੌਣ ਹੈ?
ਹੂੰ।
ਪਹਿਲਾਂ ਉਹ ਸਾਇਲੈਂਟ ਰਹਿੰਦੀ ਆ, ਸਾਰੇ ਹੈਰਾਨ ਹੁੰਦੇ ਆ ਔਰ ਉਹਦੇ ਉੱਤਰ ਦੀ ਉਡੀਕ 'ਚ ਹੁੰਦੇ ਆ ਵੀ ਇਹਨੂੰ ਕਿਉਂ ਨਹੀਂ ਪਛਾਣ ਨਹੀਂ ਰਹੀ ਹੈਗੀ।
ਹੂੰ।
ਤਾਂ ਸੁਮਿਤਰਾ ਦੱਸਦੀ ਹੈ, ਜਦੋਂ ਫੋਟੋ ਦੇਖਦੀ ਆ ਤਾਂ ਉਹ ਕਹਿੰਦੀ ਆ ਕਿ ਇਹ ਮੇਰੀ ਉਹ ਨਨਾਣ ਹੈ ਜਿਹਨੇ ਮੇਰੇ ਸਿਰ 'ਤੇ ਪੱਥਰ ਮਾਰ ਕੇ ਮੈਨੂੰ ਬੁਰੀ ਤਰ੍ਹਾਂ ਮਾਰਿਆ ਸੀਗਾ ਤੇ ਬਾਅਦ ਦੇ ਵਿੱਚ ਮੈਨੂੰ ਰੇਲਵੇ ਲਾਈਨ ਦੇ ਕੋਲ ਸੁੱਟਿਆ ਗਿਆ ਸੀਗਾ।
ਹੂੰ।
ਸਿਵਾ ਦਾ ਪਿਓ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦਾ, ਕਿਉਂਕਿ ਜਦੋਂ ਸਿਵਾ ਦੀ ਮੌਤ ਤੋਂ ਬਾਅਦ ਇਹ ਮਤਲਬ ਤਫਤੀਸ਼ ਕੀਤੀ ਗਈ ਸੀਗੀ ਤਾਂ ਉਦੋਂ ਕੇਸ 'ਚੋਂ ਕੁਝ ਵੀ ਨਹੀਂ ਸੀ ਨਿਕਲਿਆ। ਇਹ ਕਿਹਾ ਗਿਆ ਸੀ ਕਿ ਖੁਦਕੁਸ਼ੀ ਦਾ ਕੇਸ ਆ, ਇਸ ਕਰਕੇ ਉਹਦੇ ਕੋਈ ਬਕਾਇਦਾ ਬਿਆਨ ਵਗੈਰਾ ਕੁਝ ਨਹੀਂ ਸੀ ਹੋਏ।
ਹੂੰ।
ਇਹ ਕੇਸ ਇਸੇ ਤਰ੍ਹਾਂ ਉਲਝਿਆ ਰਿਹਾ।
ਹੂੰ।
ਫਿਰ ਉਹਦਾ ਪਿਓ ਦੱਸਦਾ ਵੀ ਜਦੋਂ ਸ਼ਿਵਾ ਦਾ ਸੰਸਕਾਰ ਕੀਤਾ ਗਿਆ ਸੀ ਤਾਂ ਉਸ ਸਮੇਂ ਉਹਨਾਂ ਵਿੱਚੋਂ ਕੋਈ ਵੀ ਉੱਥੇ ਨਹੀਂ ਸੀਗਾ। ਤਾਂ ਉਹ ਸਹੁਰਿਆਂ ਵੱਲੋਂ ਹੀ ਸੰਸਕਾਰ ਕੀਤਾ ਗਿਆ ਸੀ, ਕਿਉਂਕਿ ਉਹ ਉਹਦੀ ਮਰੀ ਦਾ ਸਬੂਤ ਵੀ ਮਿਟਾਉਣਾ ਚਾਹੁੰਦੇ ਸੀ।
ਇਹ ਸਹੁਰਿਆਂ ਵੱਲੋਂ ਹੀ ਸੰਸਕਾਰ ਕਰਤਾ? ਅੱਛਾ।
ਤਾਂ ਇਹ ਵੀ ਕਿਹਾ ਜਾਂਦਾ ਕਿ ਉਹ ਉਹਦੇ ਸੱਸ ਤੇ ਨਨਾਣ ਨੂੰ ਬਾਅਦ 'ਚ ਜ਼ਮਾਨਤ ਮਿਲੀ, ਕਿਉਂਕਿ ਕੇਸ ਕਾਫੀ ਉਲਝਿਆ ਰਿਹਾ, ਇਹਦੇ ਬਾਰੇ ਪਤਾ ਨਹੀਂ ਲੱਗ ਸਕਾ, ਕਿਉਂਕਿ ਜਦੋਂ ਪੇਕਿਆਂ ਨੂੰ ਇਸ ਗੱਲ ਦੀ ਖਬਰ ਨਹੀਂ ਹੋਣ ਦਿੱਤੀ ਕਿ ਉਹਨਾਂ ਦੀ ਬੇਟੀ ਨੂੰ ਸ਼ਿਵਾ ਨੂੰ ਮਾਰ ਕੇ ਸੁੱਟ ਦਿੱਤਾ ਗਿਆ, ਤੇ ਉਹਨਾਂ ਨੂੰ ਬਿਨਾਂ ਦੱਸੇ ਹੀ ਉਹਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਇਹ ਕੇਸ ਇੰਨਾ ਕੁ ਪੁਰਾਣਾ ਸੀਗਾ ਉਸ ਸਮੇਂ ਦਾ, ਉਹਨਾਂ ਪਿੰਡਾਂ ਦਾ ਜਿਹੜਾ ਇਹ ਕੇਸ ਸੀਗਾ, ਐਡੀ ਵੱਡੀ ਘਟਨਾ ਹੋ ਗਈ ਸੀਗੀ। ਉਸ ਸਮੇਂ ਮੀਡੀਆ ਵੀ ਨਹੀਂ ਸੀਗਾ ਕਿ ਜਿਹੜਾ ਇਹ ਕੇਸ ਰੀਓਪਨ ਹੁੰਦਾ ਜਾਂ ਸਾਹਮਣੇ ਆਉਂਦਾ, ਇਸ ਬਾਰੇ ਕੋਈ ਪੁਖਤਾ ਸਬੂਤ ਮਿਲਦਾ ਕਿ ਸ਼ਿਵਾ ਦੇ ਮਰਨ ਦੇ ਕੀ ਕਾਰਨ ਰਹੇ ਸੀ।
ਹੂੰ। ਅੱਛਾ, ਉਸ ਵਕਤ ਫਿਰ ਜਦੋਂ ਮਾਪਿਆਂ ਤੋਂ ਬਿਨਾਂ ਕੋਈ ਕੁੜੀ ਨੂੰ ਮਾਰ ਦਿੱਤਾ ਗਿਆ ਤੇ ਉਹਦਾ ਪਿਓ ਜਾਂ ਉਹਦਾ ਪਰਿਵਾਰ ਤਾਂ ਆਵਾਜ਼ ਉਠਾ ਸਕਦਾ ਸੀਗਾ, ਕੇਸ ਲਾ ਸਕਦਾ ਸੀ।
ਹੂੰ। ਹਾਂ, ਪਰ ਇਹ ਸੀਗਾ ਕਿ ਉਹਨਾਂ ਨੂੰ ਕੁਛ ਵੀ ਨਹੀਂ ਸੀ ਦੱਸਿਆ ਪੁੱਛਿਆ ਗਿਆ, ਉਹਨਾਂ ਤੋਂ ਬਿਨਾਂ ਹੀ ਉਹਦਾ ਸੰਸਕਾਰ ਕੀਤਾ ਗਿਆ ਸੀ। ਦੂਸਰੀ ਗੱਲ ਇਹ ਸੀਗੀ ਕਿ ਸਹੁਰਿਆਂ ਨੇ ਪਹਿਲਾਂ ਹੀ ਬਿਆਨ ਦੇ ਦਿੱਤੇ ਸੀ ਵੀ ਕੁੜੀ ਨੇ ਖੁਦ ਆਤਮ ਹੱਤਿਆ ਕੀਤੀ ਹੈ।
ਅੱਛਾ।
ਹਾਂ।
ਅੱਛਾ, ਫਿਰ ਉਹਦੇ ਪਿਓ ਨੇ ਇਹ ਵੀ ਦੱਸਿਆ ਜਾਂ ਉਹ ਸਵਾਲ ਉਹ ਕੁੜੀ ਨੇ ਵੀ ਕਰੇ ਵੀ ਉਸ ਵਕਤ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਹੋਈ ਹੈਗੀ? ਕਿਉਂਕਿ ਜਿਵੇਂ ਤੁਸੀਂ ਵਿੱਚ ਇਹ ਗੱਲ ਵੀ ਦੱਸੀ ਵੀ ਉਹਦੀ ਨਨਾਣ ਅਤੇ ਸੱਸ ਦੋਨਾਂ ਨੇ ਜੇ ਉਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਇਹ ਗੱਲ ਹੋਈ ਵੀ ਘਰੇਲੂ ਕਲੇਸ਼ ਕਰਕੇ ਇਹਨੇ ਖੁਦਕੁਸ਼ੀ ਕਰੀ, ਰੀਜ਼ਨ ਤਾਂ ਉਹੀ ਸੀ ਪਿੱਛੇ ਖੁਦਕੁਸ਼ੀ ਕਰਨ ਦਾ ਵੀ, ਹੈ ਨਾ?
ਹੂੰ। ਹੂੰ। ਹੂੰ, ਘਰੇਲੂ, ਹਾਂ। ਹੂੰ।
ਅਤੇ ਫਿਰ
ਤਾਂ ਇਹ ਕਿਹਾ ਜਾਂਦਾ ਕਿ ਸਹੁਰਿਆਂ ਦੇ ਬਿਆਨ 'ਤੇ ਹੀ ਸਾਰਾ ਕੁਝ ਹੋਇਆ ਸੀਗਾ। ਇਸ ਤੋਂ ਬਾਅਦ ਉਸ ਕੇਸ ਦੌਰਾਨ ਜਦੋਂ ਉਹ ਕੇਸ ਨਿਪਟਣ 'ਤੇ ਆ ਗਿਆ ਸੀ ਤੇ ਇਹਦੀ ਸੱਸ ਤੇ ਨਨਾਣ ਫਰਾਰ ਰਹੀਆਂ ਸੀ ਘਰ ਤੋਂ।
ਅੱਛਾ।
ਤੇ ਫਿਰ ਇਹ ਕੇਸ ਲੋਕਾਂ ਦੇ ਸਾਹਮਣੇ ਉਸ ਢੰਗ ਨਾਲ ਨਹੀਂ ਆ ਸਕਿਆ, ਕਿਉਂਕਿ ਉਸ ਸਮੇਂ ਮੀਡੀਆ ਵੀ ਨਹੀਂ ਸੀਗਾ, ਕਿਸੇ ਕੋਲ ਪੁਖਤਾ ਸਬੂਤ ਵੀ ਨਹੀਂ ਸੀਗਾ ਕਿ ਇਸ ਉਲਝੀ ਹੋਈ ਗੁੱਥੀ ਨੂੰ ਸੁਲਝਾਇਆ ਜਾਵੇ।
ਅੱਛਾ। ਅੱਛਾ।
ਤੇ ਇਹ ਕੇਸ ਉਸੇ ਤਰ੍ਹਾਂ ਹੀ ਰਹਿ ਗਿਆ। ਪਰ ਸਭ ਤੋਂ ਹੈਰਾਨੀਜਨਕ ਘਟਨਾ ਉਦੋਂ ਹੁੰਦੀ ਆ ਜਦੋਂ ਰਾਮਸੀਆ ਤ੍ਰਿਪਾਠੀ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਸਿਵਾ ਦੇ ਨਾਲ ਇਹ ਕੁਝ ਵਾਪਰਿਆ ਤੇ ਇਹ ਘਟਨਾ ਸੁਮਿਤਰਾ ਦੇ ਮੂੰਹੋਂ ਉਹਨੂੰ ਪਤਾ ਲੱਗਦੀ ਆ।
ਹੂੰ।
ਤਾਂ ਸਾਰੇ ਜਾਣੇ ਹੈਰਾਨ ਹੋ ਜਾਂਦੇ ਆ। ਫਿਰ ਉਹ ਆਪਣੇ ਬਾਪ ਨੂੰ ਪੁੱਛਦੀ ਆ ਵੀ ਇਸ ਸਮੇਂ ਉਹ ਪਰਿਵਾਰ ਕਿੱਥੇ ਆ, ਤੇ ਕਹਿੰਦੀ ਮੈਨੂੰ ਨਾਲ ਲੈ ਕੇ ਚੱਲੋ ਤੇ ਮੈਂ ਉਹਨਾਂ ਨੂੰ ਮਿਲਣਾ।
ਹੂੰ। ਅੱਛਾ।
ਔਰ ਇਹ ਹੋਰ ਵੀ ਹੈਰਾਨੀ ਦੀ ਗੱਲ ਹੋ ਜਾਂਦੀ ਹੈ ਜਿੱਥੇ ਨਾ ਪਤੀ ਬੋਲਦਾ ਨਾ ਸੱਸ ਬੋਲਦੀ ਆ, ਕਿਉਂਕਿ ਪਿਛਲੀਆਂ ਸਾਰੀਆਂ ਘਟਨਾਵਾਂ ਨੇ ਉਹਨਾਂ ਨੂੰ ਇਸ ਕਦਰ ਤਿਆਰੀ ਕਰਤਾ ਸੀਗਾ ਵੀ ਕੁਝ ਵੀ ਹੋ ਸਕਦਾ ਅੱਗੇ, ਹੈ ਨਾ। ਬਜ਼ੁਰਗ ਦੇ ਪਹੁੰਚਣ ਤੱਕ ਸਾਰਾ ਕੁਝ ਉਹਨਾਂ ਨੇ ਅਜੀਬ ਹੀ ਵੇਖਿਆ। ਤਾਂ ਕਹਿੰਦੇ ਨੇ ਕਿ ਸੁਮਿਤਰਾ ਅੱਧਖੜ ਉਮਰ ਦੇ ਬਜ਼ੁਰਗ ਰਾਮਸੀਆ ਤ੍ਰਿਪਾਠੀ ਦੇ ਨਾਲ ਆਪਣੇ ਪਹਿਲਾਂ ਵਾਲੇ ਸਹੁਰਿਆਂ ਦੇ ਪਿੰਡ ਗਈ।
ਅੱਛਾ।
ਤੇ ਕਹਿੰਦੇ ਨੇ ਕਿ ਉੱਥੇ ਉਹਦੇ ਬੱਚੇ ਵੀ ਸੀਗੇ। ਤਾਂ ਜਦੋਂ ਫਿਰ ਸਾਰੀ ਗੱਲਬਾਤ ਉੱਥੇ ਦੱਸੀ ਗਈ ਤਾਂ ਉਹ ਆਪਣੇ ਦੋਨਾਂ ਬੱਚਿਆਂ ਨੂੰ ਲੈ ਕੇ ਵਾਪਸ ਇਸ ਪਿੰਡ 'ਚ ਆ ਗਈ ਆਪਣੇ ਪਤੀ ਜਗਦੀਸ਼ ਕੋਲ।
ਅੱਛਾ।
ਦੋ ਬੱਚੇ ਉਹਦੇ ਪਹਿਲੇ ਤੇ ਇੱਕ ਇਹ, ਤਿੰਨਾਂ ਬੱਚਿਆਂ ਦੇ ਨਾਲ ਇਸ ਪਰਿਵਾਰ 'ਚ ਖੁਸ਼ੀ-ਖੁਸ਼ੀ ਰਹਿਣ ਲੱਗੀ।
ਅੱਛਾ, ਉੱਥੋਂ ਲੈ ਆਈ ਸੀ ਬੱਚੇ?
ਉੱਥੋਂ ਬੱਚੇ ਲੈ ਆਈ ਸੀਗੀ।
ਅੱਛਾ।
ਹਾਲਾਂਕਿ ਕਹਾਣੀ ਦੇ ਵਿੱਚ ਵਕਫਾ ਬਹੁਤ ਵੱਡਾ, ਪਰ ਇੱਕ ਸਾਰੀ ਕਹਾਣੀ ਇਹ ਆ ਕਿ ਇਹ punar janam ਦੀ ਕਹਾਣੀ ਹੋਣ ਕਰਕੇ ਉਹਦੇ ਬਾਪ ਨੂੰ ਜਦੋਂ ਸਾਰਾ ਕੁਝ ਪਤਾ ਲੱਗਾ ਤਾਂ ਉਹਨਾਂ ਨੇ ਬਾਅਦ 'ਚ ਇਹ ਵੀ ਪਤਾ ਚੱਲਿਆ, ਜਦੋਂ ਇਹ ਕੇਸ ਖੁੱਲ੍ਹਿਆ ਅੱਗੇ ਆ ਕੇ, ਫਿਰ ਹੈਰਾਨੀ ਦੀ ਗੱਲ ਹੋਈ ਲੋਕਾਂ ਲਈ ਵੀ ਇਹ ਘਟਨਾ ਕਿੱਦਾਂ ਵਾਪਰ ਗਈ। ਤਾਂ ਕਹਿੰਦੇ ਨੇ ਕਿ ਅਮਰੀਕਾ ਦੀ ਕੋਈ ਯੂਨੀਵਰਸਿਟੀ ਨੇ ਇਹ ਕੇਸ ਨੂੰ ਫਿਰ ਤੋਂ ਤਫਤੀਸ਼ ਕੀਤੀ ਇਹਦੀ, ਤਾਂ ਪਤਾ ਲੱਗਿਆ ਕਿ ਇਹ punar janam ਦੀ ਹੁਣ ਤੱਕ ਦੀ ਸਭ ਤੋਂ ਵੱਖਰੀ ਕਹਾਣੀ ਹੈ।
ਅੱਛਾ।
ਫਿਰ ਸੁਮਿਤਰਾ ਦੇ ਇਸ ਸਹੁਰੇ ਪਰਿਵਾਰ ਨੇ ਉਹਨਾਂ ਦੋਨਾਂ ਬੱਚਿਆਂ ਨੂੰ ਵੀ ਐਕਸੈਪਟ ਕਰ ਲਿਆ ਸੀਗਾ ਤੇ ਉਹ ਫਿਰ ਸਾਰੇ ਜਾਣੇ ਵਧੀਆ ਰਹਿਣ ਲੱਗੇ ਸੀ। ਤੇ ਜਿੰਨੀ ਦੇਰ ਕਹਿੰਦੇ ਉਹਦਾ ਬਾਪ ਰਾਮਸੀਆ ਤ੍ਰਿਪਾਠੀ ਜਿਉਂਦਾ ਸੀ, ਫਿਰ ਉਹਦਾ ਆਉਣ ਜਾਣ ਆਪਣੀ ਧੀ ਸੁਮਿਤਰਾ ਦੇ ਕੋਲ ਰਿਹਾ, ਜਿਹੜੀ ਸਿਵਾ ਦਾ ਹੀ ਰੂਪ ਸੀਗੀ।
ਵਾਹ।
ਫਿਰ 1985 ਤੋਂ ਬਾਅਦ ਤਕਰੀਬਨ 13 ਸਾਲ ਬਾਅਦ 1998 ਦੇ ਵਿੱਚ ਸੁਮਿਤਰਾ ਦੀ ਮੌਤ ਹੋ ਜਾਂਦੀ ਹੈ, ਯਾਨੀ ਕਿ ਸ਼ਿਵਾ ਦੀ ਮੌਤ ਹੋ ਜਾਂਦੀ ਹੈ।
ਵਾਹ।
ਸੁਮਿਤਰਾ ਦੀ ਮੌਤ ਤੋਂ ਥੋੜ੍ਹੇ ਸਮੇਂ ਬਾਅਦ ਉਹਦੇ ਪਤੀ ਜਗਦੀਸ਼ ਦੀ ਵੀ ਮੌਤ ਹੋ ਜਾਂਦੀ ਹੈ। ਪਰ ਉਹਨਾਂ ਦੇ ਬੱਚੇ ਅੱਜ ਤੱਕ ਸਹੀ ਸਲਾਮਤ ਨੇ ਤੇ ਸੋਹਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਭਾਵੇਂ ਕਿ ਇਸ ਘਟਨਾ ਨੂੰ ਲੰਬਾ ਸਮਾਂ ਹੋ ਗਿਆ, ਹੈਰਾਨੀਜਨਕ ਰਹੀ punar janam ਦੀ ਇਹ ਇੱਕ ਐਸੀ ਕਹਾਣੀ ਆ ਆਪਣੇ ਆਪ ਵਿੱਚ ਇਤਿਹਾਸ ਦੇ ਵਿੱਚ, ਜਿਹਦੀ ਇਹ ਘਟਨਾ ਸਾਰੇ ਪਿਛਲੇ ਕੇਸਾਂ ਤੋਂ ਬਿਲਕੁਲ ਵੱਖਰੀ ਹੈ। ਇਹ ਕਹਾਣੀ ਅੱਜ ਵੀ ਆ, ਉਹ ਬੱਚੇ ਅੱਜ ਵੀ ਜਿਉਂਦੇ ਨੇ। ਸ਼ਿਵਾ, ਸੁਮਿਤਰਾ ਯਾਨੀ ਕਿ ਸ਼ਿਵਾ ਦੀ ਕਹਾਣੀ ਅੱਜ ਵੀ ਜਿੰਦਾ ਹੈ।
ਬਹੁਤ ਵੱਖਰੀ ਕਹਾਣੀ ਰਹੀ ਅੱਜ ਦੀ ਅਤੇ ਇੱਕ ਸੱਚੀ ਘਟਨਾ ਹੈ ਨਾ। ਬਹੁਤ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਇਹ ਕਹਾਣੀ ਸੁਣੀ ਅਤੇ ਉਹਨਾਂ ਦੇ ਵੀ ਲੂੰ ਕੰਡੇ ਖੜ੍ਹੇ ਹੋ ਗਏ ਹੋਣਗੇ ਕਿ ਐਂ ਵੀ ਹੋ ਸਕਦਾ।
ਹੂੰ।
ਪਰ ਇਹ ਕਹਾਣੀ ਤੁਸੀਂ ਕ੍ਰੋਸ ਚੈੱਕ ਕਰ ਸਕਦੇ ਹੋ ਗੂਗਲ 'ਤੇ, ਇੰਟਰਨੈਟ ਦੇ ਉੱਤੇ। ਇਹ ਕਹਾਣੀ ਤੁਹਾਨੂੰ ਉੱਥੇ ਵੀ ਮਿਲ ਜੂਗੀ ਕਿ ਇਹ ਯੂਪੀ ਦੀ ਇੱਕ ਕਹਾਣੀ ਆ। ਅਤੇ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਜੇ ਤੁਹਾਨੂੰ ਵੀ ਲੱਗਦਾ ਕਿ ਇਹੋ ਜਿਹੀਆਂ ਸੱਚੀਆਂ ਘਟਨਾਵਾਂ ਦੀਆਂ ਕਹਾਣੀਆਂ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਜਾਣ ਤਾਂ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਉਹ ਵੀ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ।